ਲਓ ਜੀ, ਅੱਜ ਠੰਡ ਨੇ ਫੇਰ ਆਪਣੀਆਂ ਕੀ ਕਹਿੰਦੇ ਤਾਕਤਾਂ ਦਿਖਾਤੀਆਂ ਆ, ਤੇ ਆਪਾਂ ਅੱਜ ਕਿਤੇ ਨਹੀਂ ਜਾ ਸਕੇ ਤੇ ਮੋਢਾ ਟਰਾਲੀ ਛੱਡ ਆਇਆ ਕੱਲ ਵਾਲੀ ਮਿਲ ਦਸੂਹੇ ਦੇ ਵਿੱਚ।
ਕੁਰਸੀ ਤੇ ਮੈਂ ਕਿਹਾ ਬਹਿ ਜਾ, ਉਹ
ਕੋਈ ਨਾ ਮਾਰ ਲਾ ਮਾੜਾ ਜਿਹਾ।
ਤੇ ਹੋਰ ਸੁਣਾਓ ਕੀ ਹਾਲ ਚਾਲ ਨੇ? ਤੇ ਆਪਾਂ ਅੱਜ ਫੇਰ ਬਾਲ ਲਈ ਅੱਗ, ਮੈਂ ਕਿਹਾ ਕਿਤੇ ਤੇ ਜਾ ਨਹੀਂ ਹੋਣਾ ਤੇ ਵਲੌਗ ਅੱਜ ਕਿਤੇ ਦਾ ਤੇ ਬਣਨਾ ਨਹੀਂ ਹੋਰ ਕਿਤੇ ਦਾ, ਤੇ ਆਪਾਂ ਅੱਜ ਪਿੰਡ ਦਾ ਹੀ ਵਲੌਗ ਤੁਹਾਨੂੰ ਦਿਖਾਵਾਂਗੇ। ਤੇ ਉੱਪਰ ਆਪਾਂ ਅੱਗ ਬਾਲੀ ਪਈ ਆ ਤੇ ਠੰਡ ਦੇ ਲੁਤਫ ਲੈ ਰਹੇ ਆ। ਬਾਕੀ ਬੰਦਿਆਂ ਨੂੰ ਤੁਹਾਨੂੰ ਮਿਲਾ ਦਿੰਨੇ ਆ। ਲਓ ਜੀ, ਹੈਲੋ ਕਰ ਦੋ ਵੀ ਸਾਰੇ। Hello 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 hello. ਉਹ ਭਲੇ ਮੇਨ ਬੰਦਾ ਤੇ ਹੈਲੋ ਕਰਨੋਂ ਰਹਿ ਹੀ ਗਿਆ।
ਹੈਲੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹੈਲੋ ਕਹਿੰਦੇ ਕਿ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹਾਂਜੀ, ਹੋਰ ਸੁਣਾਓ, ਠੀਕ ਠਾਕ ਹੋ?
ਹੋਰ ਸੁਣਾਓ, ਠੀਕ ਠਾਕ ਹੋ ਸਭ?
ਕੀ ਕਰਦੇ ਹੋ?
ਕੀ ਕਰੀ ਜਾਂਦੇ ਤੁਸੀਂ?
I am Jaskaran.
I am Jaskaran.
ਹਾਂ, ਦੇਖੋ ਜੀ, ਮੁੰਡੇ ਨੂੰ ਜੋ ਕਹੀਦਾ ਉਦਾਂ ਹੀ ਬਸ ਕਾਪੀ ਕੈਟ ਆ, ਕਾਪੀ ਕੈਟ ਮੁੰਡਾ ਹੈ।
ਟੋਪੀ ਕੈਟ।
ਬਾਕੀ ਹੋਰ ਸੁਣਾਓ ਮਿੱਤਰੋ, ਕੀ ਹਾਲ ਚਾਲ ਨੇ? ਕਿੱਦਾਂ ਬਾਰਿਸ਼ ਬੂਰਸ਼ ਕਿੱਥੇ ਪੈ ਰਹੀ ਹੈ, ਦੱਸੋ ਮਾੜਾ ਜਿਹਾ। ਸਾਡੇ ਤੇ ਇੱਥੇ ਕਿਣਮਿਣ ਕਿਣਮਿਣ ਲੱਗੀ ਆ, ਉਧਰ ਚਾਚੇ ਤੇ ਉਧਰ ਸਹੁਰਿਆਂ ਦੇ ਉੱਥੇ ਬੰਦੇ ਆਏ ਪਏ। ਉਹ ਬੱਲੇ ਬੱਲੇ ਬੱਲੇ, ਮੁੰਡਾ ਸੰਧੂਆਂ ਦਾ ਕਹਿੰਦੇ ਇਲਾਕੇ ਦੇ ਵਿੱਚ ਬਿਰਾਜਮਾਨ ਹੋ ਚੁੱਕਿਆ ਮੇਰੇ ਵੀਰਿਓ। ਲਓ ਅੱਜ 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 ਬੜੇ ਚਿਰਾਂ ਬਾਅਦ ਅੱਜ ਦਰਸ਼ਨ ਦਿੱਤੇ, ਪਤਾ ਨਹੀਂ ਕੀ ਮਨ ਚ ਆਇਆ ਇਹਨਾਂ ਦੇ।
ਸੰਧੂ ਸਾਹਿਬ, ਸੰਧੂ
ਅੱਜ ਸੰਗਤਾਂ ਜਦੋਂ ਆਪੇ ਮਨ ਚ ਇਹਨਾਂ ਦੇ ਕੋ ਹੁੰਦਾ ਨਾ, ਕੋ ਮਿਹਰ ਪੈਂਦੀ ਫੇਰ ਹੀ ਆਉਂਦੇ ਆ। ਹੋਰ ਸੁਣਾਓ ਸੰਧੂ ਸਾਹਿਬ, ਕੀ ਹਾਲ ਚਾਲ ਨੇ?
ਵਾਹ ਵਧੀਆ।
ਕਿਆ ਉਹਦਾ ਮਾਤਣਾ ਦੇ ਡੇਰੇ ਕੋਈ ਨਹੀਂ ਆਉਂਦਾ।
ਠੰਡ ਮਨਾਉਣੀ ਹੈ
ਮਾਤੜਾਂ ਦੇ ਡੇਰੇ ਕੋਈ ਨਹੀਂ ਆਉਂਦਾ। ਇਹਦੀਆਂ ਗੱਲਾਂ ਸਾਲੀਆਂ ਤਾਂ ਦੀਆਂ, ਇਹਦੀਆਂ ਇਹਦੀਆਂ ਕੋਈ ਗੱਲਾਂ। ਹੋਰ ਨਵੀਂ ਤਾਜੀ, ਸੱਤਾ ਕਾਮਾ ਚੱਲ ਗਿਆ। ਬਾਹਰ ਦਾ ਵਿਊ ਸਾਡਾ ਕੋਠੇ ਦੇ ਉੱਪਰੋਂ।
ਮਤਲਬ ਸ਼ਰੀਫ ਜਿਹਾ ਮੁੰਡਾ
ਘਰੋਂ ਨਿਕਲਿਆ ਨਹੀਂ ਤੇ
ਹੂੰ ਸ਼ਰੀ
ਨਿਕਲਿਆ।
ਤਲਵਾੜੇ ਤੱਕ ਮਾਰ ਅਗਲੇ ਦੀ।
ਨਹੀਂ, ਉਹ ਤਾਂ ਨਗਰ ਨਗਰ ਕੀਰਤਨ ਚੱਲ ਜਾਂਦਾ ਕਿਤੇ, ਉਦਾਂ ਘੱਟ ਹੀ ਨਿਕਲਦਾ ਘਰੋਂ। ਚਿੰਗੜਵਾ ਗਿਆ ਨੀ ਮੇਲਾ ਦੇਖਣ?
ਬੜੀ ਵਾਰ।
ਉਹ ਫਿਰ ਮੈਨੂੰ ਸਾਲਾ ਮੈਂ ਪਛਾਣ ਲਿਆ ਇਹਨੂੰ। ਉਹ ਮੌਤ ਦੇ ਕੂਏ 'ਚ ਤੂੰ ਵੀ ਮੋਟਰਸਾਈਕਲ ਚਲਾਉਂਦਾ ਹੋਣਾ ਨਾ?
ਕਿਹੜਾ?
ਉਹਨਾਂ ਉੱਥੇ ਚਲਾਉਂਦੇ ਮੋਟਰਸਾਈਕਲ ਮੌਤ ਦੇ ਕੂਏ 'ਚ।
ਸਪਲੈਂਡਰ?
ਹਾਂ ਏ ਮੈਂ ਦੇਖਿਆ ਤੈਨੂੰ ਸਪਲੈਂਡਰ ਤੇ ਹੀ ਨਾ।
ਸਪਲੈਂਡਰ ਸਾਲਾ
ਸਪਲੈਂਡਰ ਦਾ ਤਾਂ ਬੜੀ ਜਗ੍ਹਾ ਘੁੰਮੇ ਆ।
ਓਏ ਓਏ ਓਏ, ਮੈਂ ਪਛਾਣ ਲਿਆ
ਕੁੜੀ ਆ, ਬੜਾ ਹੀ ਸਿੱਧਾ ਆ।
ਮਹਾਂਦਰਾ।
ਉਹ ਨਹੀਂ, ਤੈਨੂੰ ਕਹਿੰਦਾ ਜਿਹੜੇ ਕਰਤੱਵ ਜੇ ਕਰਦੇ ਹੁੰਦੇ ਵਿੱਚ ਮੌਤ ਦੇ ਖੂਹ ਦੇ ਮੋਟਰਸਾਈਕਲ ਚਲਾਉਂਦੇ ਆ।
ਹਮ, ਉਹ ਹੋਣੀ ਮੈਂ ਨਹੀਂ ਚਲਾਉਂਦਾ।
ਹੁਣ ਨਹੀਂ ਕਹਿੰਦਾ ਮੈਂ ਚਲਾਉਣਾ ਮਾਮਾ ਫੇਰ।
ਕਹਿਣ ਦਾ ਮਤਲਬ ਮੈਂ ਕਿਹਾ ਉੱਧਰ ਤਲਵਾੜੇ ਗਿਆ ਸਪਲੈਂਡਰ ਤੇ।
ਸਪਲੈਂਡਰ ਤੇ ਤਲਵਾੜੇ ਗਿਆ ਮੈਂ ਹੈਂ।
ਐਡੀ ਦੂਰ ਲੈ ਨਾ ਲਾਇਸੈਂਸ
ਹੋਰ
ਲਾਇਸੈਂਸ ਬਣਾ ਲਿਆ ਅੱਧਾ ਕਿ ਨਹੀਂ ਆਇਆ ਜਿਸ ਕਰਨ?
ਬਣਿਆ?
ਲਾਇਸੈਂਸ ਨਹੀਂ, ਜਲੰਧਰ ਵੀ ਗਿਆ ਸੀ ਮੋਟਰਸਾਈਕਲ ਤੇ।
ਹਾਂ, ਮੋਟਰਸਾਈਕਲ ਦੇ ਤੇ ਚੈਨ ਚੂਨ ਨਹੀਂ ਉਤਰ ਰਾਹ 'ਚ ਦੂਰ ਜਾਣਾ ਜਦੋਂ।
ਹੋਰ ਨਾ, ਡਰਾਈਵਰ ਪੱਕੇ ਆਪਾਂ ਤੇ ਛੇ ਛੇ ਖਿੱਚ ਕੇ ਤੇ ਮੈਂ ਲੈ ਕੇ ਜਾਣਾ ਸੀ ਮੁੰਡੇ
ਇਹ ਲੈ ਗੱਲ ਕਰੇ
ਕੀ
ਮੋਟਰਸਾਈਕਲ ਤੇ।
ਮੋਟਰਸਾਈਕਲ ਤੇ।
ਛੇ
ਹੋਰ
ਮੁੰਡਾ ਕਾਰੀਗਰ ਤੇ ਯਾਰ ਪੂਰਾ ਫਿਰ।
ਇੱਕ ਦਿਨ ਨਾ, ਉਦਣ ਜਿੱਦਣ ਆਪਾਂ ਗਏ ਨਾ ਪਠਾਨਕੋਟ, ਜਿੱਦਣ ਜਾਣੇ ਸੀ,
ਕੁਰਸੀ ਮੈਂ ਦਿੰਦਾ ਉਧਰੋਂ ਕਰ ਅੱਗੇ ਨੂੰ।
ਹਾਂ,
ਉਹ ਰਾਹ 'ਚ ਨਾ ਬਾਂਦਰ ਬੜੇ ਹੁੰਦੇ ਆ। ਦੱਸੀ ਤੈਨੂੰ ਮੈਂ ਗੱਲ ਆ?
ਆਹ ਆਹੋ, ਤੈਨੂੰ ਦੱਸਣ ਨਹੀਂ ਤੂੰ।
ਰਾਹ 'ਚ ਬਾਂਦਰ ਬੜੇ ਹੁੰਦੇ ਤੇ ਮੈਂ ਕਿਹਾ ਦੇਖ ਲਾ ਆਹ ਜਾਨਵਰ ਕਿੰਨਾ ਤੇਜ਼ ਹੁੰਦਾ। ਕਹਿੰਦਾ ਚਾਚਾ ਜਿੱਦਾਂ ਮਰਜੀ ਸਾਡੇ ਵਰਗੇ ਹੀ ਆ ਇਹ।
ਲੈ ਕਹੀ ਯਾਰ ਦਿਆ ਵਾਣਾ ਮੁੰਡਾ ਦਿਆ ਦਿਆਲੂ ਹੈ।
ਦਿਆ ਵਾਲਾ ਮੈਂ ਆਹੋ, ਮੈਂ ਕਿਹਾ ਸਾਡੇ ਵਰਗੇ ਹੀ ਆ, ਮੈਂ ਕਿਹਾ ਸਾਡੇ ਵਰਗੇ ਹੀ ਆ।
ਨਹੀਂ, ਉਹ ਤੇ ਲਿਖਿਆ ਸੀ ਨਾ ਕਿਤਾਬ ਤੇ,
ਕੀ ਲਿਖਿਆ ਸੀ?
ਕਹਿੰਦੇ ਅੱਗ ਦੀ ਖੋਜ ਕਿਹਨੇ ਕੀਤੀ?
ਹਾਂ ਹਾਂ।
ਕਿਹਨੇ ਕੀਤੀ ਹੈ?
ਉਹ ਉਹ ਬੰਦਾ ਹੁੰਦਾ ਸੀ,
ਬਾਂਦਰ ਨੇ?
ਇਹ ਬੰਦਾ ਹੁੰਦਾ ਹੀ ਮਾਮਾ
ਕੀ ਨਾਂ ਯਾਰ ਉਹਦਾ, ਨਾਂ ਚੇਤਾ ਨਹੀਂ।
ਉਹੀ ਉਹੀ ਜੋ ਤੂੰ ਕਹਿਤਾ ਅਲਬਰਟਾ।
ਨਹੀਂ ਨਹੀਂ, ਉਹ ਕੀ ਨਾਂ,
ਨਹੀਂ ਗੱਲ ਉਹਦੀ ਅੱਛਾ ਉਦਾਂ ਜਿੱਦਾਂ ਮਰਜ਼ੀ ਥੋੜਾ ਜਿਹਾ ਸਹੀ ਜਾਣਦੇ ਆ ਵੀ ਵਾਕਈ ਆਹੋ ਅੱਗ ਦੀ ਖੋਜ ਉਹਨੇ ਹੀ ਕੀਤੀ ਸੀਗੀ ਬੰਦੇ ਨੇ।
ਅੱਗ ਦੀ ਖੋਜ ਕੀ ਨਾਂ ਯਾਰ ਉਹਦਾ? ਯਾਰ ਮੈਨੂੰ ਚੇਤਾ ਭੁੱਲ ਗਿਆ।
ਮਾਈਕਲ ਜੈਕਸਨ।
ਜਿਸ
ਮੈਂ ਕਿਹਾ ਜੈਕਸਨ, ਵਾਹ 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 ਵਾਹ, ਉਹੀ ਉਹੀ ਸਾਬੀ ਨੇ ਜੋ ਕਹਿਤਾ।
ਨਾ ਨਾ, ਮੈਂ ਕਿਹਾ ਜੈਕਸਨ ਕਿੱਥੋਂ ਆ ਗਿਆ? ਨਹੀਂ ਨਹੀਂ, ਕਿਹੜਾ ਯਾਰ?
ਚੱਲ ਕਿਸੇ ਨੇ ਕੀਤੀ ਹੋਣੀ ਆ ਫੇਰ।
ਮੁੱਢ ਵੇਖ ਕਿੱਡਾ ਲਾਇਆ ਤੇ ਅੱਗ ਬਲਦੀ ਨਹੀਂ ਪਈ।
ਗੱਲ ਤਾਂ ਸੁਣਾ ਕੇ।
ਹੈਂ,
ਪੱਥਰ ਨਾਲ ਅੱਗ ਦੀ ਖੋਜ ਕੀਤੀ, ਪੱਥਰ ਨਾਲ।
ਪੱਥਰ ਨਾਲ ਲੈ ਪਹੁੰਚ ਗਿਆ ਟਿਕਾਣੇ ਤੇ।
ਸ਼ਾਬਾਸ਼।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਤੈਨੂੰ ਕਰੋਨਾ ਤੇਰਾ ਦਾਖਲਾ ਦੇ ਬਜ਼ੂਰੇ।
ਮਤਲਬ ਪੜਿਆ ਮੁੰਡਾ ਯਾਰ।
ਅੱਜ ਤੇ ਮੈਂ ਬਾਲ ਬੁਲ ਕਟਾ ਕੇ ਲਿਆਉਣੇ ਆ, ਅੱਜ ਹੋਰ ਤਰ੍ਹਾਂ ਦਾ ਬਣਿਆ, ਇਹਨੂੰ ਬੰਦਿਆਂ 'ਚ ਬਣਾਈਏ ਥੋੜਾ ਜਿਹਾ।
ਚੱਲ ਜਿਹੜੇ ਗਾਂਧੀ ਤੇ ਮੰਮੀ ਦਾੜੀ ਕਟਾਉਣੀ ਪੈਣੀ।
ਹਾਂ ਬਾਅਦ ਲੈ ਕੇ ਚੱਲਦੇ ਇਹਨੂੰ ਤੇ
ਇਹ ਤੇ ਸਵਾਹ ਪਾਉਣਾ ਦਾੜੀ।
ਅੱਜ ਬੰਦੇ ਅੱਗ ਸੇਕ ਰਹੇ ਆ।
ਸਾਗਰੇ ਦੱਸ ਕੋ ਕੀ ਦਾ ਕਹਿਣਾ ਚਾਹੁੰਦਾ ਆ,
ਵਿਚਾਰ ਕੀ ਭਾਈ ਤੁਹਾਡੇ, ਕਰੋ ਸਾਂਝੇ।
ਹੈਂ?
ਕੀ ਕਹਿਣਾ ਚਾਹੁੰਦਾ ਆ?
ਕੁਛ ਨਹੀਂ ਕਹਿਣਾ, ਕੀ ਮੈਂ ਕਹਿਣਾ, ਮੈਂ
ਕਿਆ ਆਪਾਂ ਹੁਣ ਦੂਰ ਪਾਰ ਦੇ ਵਲੌਗ ਬਣਾਵਾਂ ਕਰਾਂਗੇ ਤੇ ਨਾਲੇ ਰੈਗੂਲਰ ਬਣਾਵਾਂ ਕਰਾਂਗੇ, ਸਟਾਰਟ ਕਰਨਾ ਆ।
ਦੂਰ ਪਾਰ ਦੇ ਬਲੌਗ ਬਣਾਏ ਕਰਾਂਗੇ ਤੇ ਰੈਗੂਲਰ ਪੂਰਾ ਕੰਮ ਸਟਾਰਟ ਕਰਨਾ, ਓਕੇ ਰਿਪੋਰਟ ਪੂਰੀ ਕਰਨੀ ਆਪਾਂ।
ਹਾਂ ਬਸ ਤੁਸੀਂ ਵੀ ਕਿਹਾ ਆਪਣਾ ਕੰਮ ਖਿੱਚ ਕੇ ਰੱਖਣਾ ਤੇ ਅਸੀਂ ਵੀ ਆਪਣਾ ਕੰਮ ਖਿੱਚ ਕੇ ਰੱਖਣਾ, ਠੀਕ ਆ?
ਤੁਸੀਂ ਤੁਸੀਂ ਵੀ ਆਪਣਾ ਕੰਮ ਖਿੱਚ ਕੇ ਰੱਖਣਾ, ਅਸੀਂ ਵੀ ਰੱਖਣਾ।
ਹਾਂ ਕਾਪੀ ਕੈਟ ਕਰਦਾ।
ਬਾ ਪੂਰੀ ਕੱਪ ਕੈਚ ਕਰਦਾ ਮੁੰਡਾ।
ਨਹੀਂ ਨਹੀਂ ਮੁੰਡਾ ਬਾਈ ਜੀ।
ਕਾਪੀ ਕੈਟ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜਸਕਰਨ? ਅੱਜ ਜਸਕਰਨ ਨੂੰ ਨਾ ਪਿੰਡ ਛੱਡਣ ਚੱਲੇ ਆ, ਮਤਲਬ ਪਿੰਡ ਛੱਡਣ ਨਹੀਂ ਚੱਲੇ, ਮਤਲਬ ਇਹਦੇ ਕੱਪੜੇ ਲੈਣ ਚੱਲੇ ਆ।
ਵਧੀਆ ਚਾਚਾ ਜੀ।
ਕਹਿੰਦਾ ਮੈਂ ਨਹੀਂ ਰਹਿਣਾ ਪਿੰਡ ਪੁੰਡ ਤੇ ਚਾਚਾ, ਤੇ ਕੱਪੜੇ ਲੈਣ ਮੇਰੇ ਨਾਲ ਚੱਲ ਤੇ ਮੈਂ ਫੇਰ ਨਾਲ ਹੀ ਆ ਜਾਣਾ।
ਸੰਭਾਲਾ।
ਤੇ ਆਪਾਂ ਹੁਣ ਗੱਡੀ ਕੱਢਣ ਲੱਗੇ, ਚੱਲੀਏ ਫੇਰ ਲੈ ਆਈਏ ਫੇਰ ਹਨਾ।
ਚਲੋ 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 ਚਲੋ।
ਆ ਜਾਓ ਫੇਰ ਮੁੰਡਿਓ।
ਇੱਧਰੋਂ ਸਾਡੀ ਗੱਡੀ ਨਿਕਲ ਆ ਗਈ ਰਾਣੀ।
ਕਰ ਲਾ ਕਰ ਲਾ,
ਚਾਚਾ ਸਾਡੇ ਗੱਡੀ ਕਰ ਰਹੇ ਐ,
ਚਾਚਾ ਸਾਡੀ ਗੱਡੀ ਕਰ ਲੈ ਰਿਹਾ।
ਕੱਢ ਰਹੇ ਐ। ਸਾਬੀ ਜੀ ਕੁਛ ਦੱਸੋ।
ਉਹ ਤੇਰੇ ਸਾਹਮਣੇ ਭਰਾਵਾ ਕੱਪੜੇ ਲੈਣ ਚੱਲੇ, ਤੇਰੇ ਦੱਸਣਾ ਕੀ ਹੁਣ।
ਅੱਛਾ ਜੀ, ਠੀਕ ਹੈ ਠੀਕ ਹੈ। ਲੋ ਵੀ ਸਾਡੀ ਰਾਣੀ ਚੱਲਣ ਲੱਗੀ ਐ, ਨਿਕਲਣ ਲੱਗੀ ਐ।
ਚੱਲ ਆ ਜਾਓ ਫੇਰ। ਕੀ ਕਹਿੰਦਾ, ਚੱਕਿਆ ਫੋਨ ਉਹਨੇ?
ਚੱਕਿਆ ਜਾਂ ਕਹਿੰਦਾ ਮੈਂ ਮੈਂ ਮੇਰਾ ਧਿਆਨ ਉਧਰ ਉਧਰ ਹੀ ਕਿਤੇ।
ਚੱਲ ਆ ਜਾਓ, ਬਹਿ ਜਾਓ, ਆ ਜਾਓ ਮੁੰਡਿਓ।
ਲੋ ਜੀ।
ਕਮ ਔਨ ਗਾਇਸ, ਆ ਜਾਓ ਆ ਜਾਓ ਸਾਬੀ ਆ ਜਾ।
ਇਹ ਭਾਈ ਕਹਿੰਦਾ ਕੰਮ ਲੱਭਣ ਦਿਆਂ ਨੂੰ, ਤੂੰ ਤੇ ਲੱਭਣ ਨਹੀਂ ਦਿਆ।
ਲਓ ਜੀ ਪੰਮ ਦੀ ਉਡੀਕ ਹੋ ਰਹੀ ਆ, ਗੈਂਗ ਬਹਿ ਗਈ ਆ ਵਿੱਚ। ਰਹਿਣਾ ਪਿੰਡ ਰਹਿਣਾ ਤੇ ਰਹਿਣਾ ਕਿ ਨਹੀਂ ਉੱਥੇ ਰਹਿ-
ਆਹੋ ਰਹਿਣਾ ਚਾਚਾ ਜੀ,
ਰਹਿਣਾ ਚਾਚਾ ਜੀ, ਤਰਲੇ ਤੇ ਆਇਆ ਬੰਦਾ।
ਨਹੀਂ ਤਰਲਿਆਂ ਤੇ ਆਇਆ ਆ। ਨਹੀਂ ਇੱਥੇ ਰਹਿਣਾ ਜਾਂ ਪਿੰਡ ਰਹਿਣਾ ਆਪਣੇ? ਹੋਰ ਅੰਕਲ ਜੀ ਹੈ ਪਿੰਡ ਰਹਿਣਾ ਆਪਣੇ ਕਿ ਇੱਥੇ ਰਹਿਣਾ?
ਇੱਥੇ ਰਹਿਣਾ, ਇੱਥੇ ਇੱਥੇ ਰਹਿਣਾ।
ਇੱਥੇ।
ਇੱਥੇ ਕੀ ਆ ਸਾਡੇ ਪਿੰਡ ਕੀ ਆ?
ਤੁਹਾਡੇ ਪਿੰਡ ਬੜੇ ਮਜ਼ੇ ਆ, ਵਧੀਆ।
ਮਜੇ।
ਤੁਹਾਡੇ ਪਿੰਡ ਬਹੁਤ ਮਜ਼ੇ ਆ। ਆ ਤੈਨੂੰ ਮਜ਼ੇ ਦਵਾਉਣੇ ਆ। ਉਧਰ ਆਓ ਦੇਖੋ ਜੀ ਸੰਧੂ ਸਾਹਿਬ ਵੀ ਇਧਰੋਂ ਨਹੀਂ ਪਤਾ ਲੱਗਣਾ। ਇਹ ਆ ਗਏ, ਆ ਆ ਗਏ, ਆ ਗਏ, ਪਹੁੰਚ ਗਏ।
ਆ ਬਿਆ ਯਾਰ ਉਹ ਚੱਲ ਕੋਈ ਨੀ, ਚੰਗਾ ਲੱਗਦਾ।
ਉਹ ਬਹਿ ਜਾ, ਕੋਈ ਨਹੀਂ ਅੱਗੇ। ਲਓ ਜੀ
ਉਹ ਵਿਆਹ ਵਿਆਹ ਚੰਗਾ ਲੱਗਦਾ।
ਆ ਗਏ ਬੰਦੇ।
ਸਾਡੇ ਸੰਧੂ ਸਾਹਿਬ ਵੀ ਆ ਗਏ ਨੇ।
ਆਹ ਉਹਦੇ ਉੱਪਰ ਕਿਤਾ ਝਾਨੀ ਜੀ ਦੇਖਦੀ ਪਈ ਆ, ਉਹਨੂੰ ਟੈਨਸ਼ਨ ਪੈਂਦੀ ਪਤਾ ਨਹੀਂ ਕਿੱਧਰ ਚੱਲ ਗਏ ਆ। ਤੇ ਤੇ ਹੁਣ ਜਾਣ ਕੇ ਮੂੰਹ ਪਰਾਂ ਕਰ ਲਿਆ ਵੀ ਮੈਨੂੰ ਨਾ ਆਹ ਉਹਦੇ ਅਗਨੋਰ ਕਰ ਗਈ ਉਹਦੇ ਉਹਦੇ ਸਹੀ ਮੂੰਹ ਨਹੀਂ ਇੱਧਰ ਕਰਨ ਦੀ।
ਇਗਨੋਰ ਕਰ ਗਈ।
ਧੁੱਪ ਚੜੀ ਸੀ ਮਾਸਾ ਵੀ ਚੜ ਗਈ ਆ।
ਹਾਂ ਦੇਖਿਆ, ਫੇਰ ਦੇਖਿਆ, ਫੇਰ ਦੇਖਿਆ, ਆਹ ਉਹਦੇ ਉਹਦੇ
ਸਤਿ ਸ਼੍ਰੀ ਅਕਾਲ।
ਬੱਲੇ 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 ਬੱਲੇ, ਕੀ ਹਾਲ ਆ? ਸਤਿ ਸ੍ਰੀ ਅਕਾਲ ਜੀ। ਪਤਾ ਨਹੀਂ ਲੱਗਿਆ
ਉਹ ਭਰਾਵਾ ਮੁ- ਮੁੰਡਾ ਨਾ ਉਹ ਕਹਿੰਦਾ ਮੈਂ ਨਾਲ ਹੀ ਜਾਣਾ ਵਾ।
ਹੈ। ਤੇ
ਤੇ ਲੈ ਆਉਣਾ ਸੀ ਉਹਨੂੰ ਵੀ ਨਾਲ ਹੀ, ਤੇ ਫੇਰ ਕੀ ਹੋਣਾ ਸੀ?
ਉਹ ਭਰਾਵਾ ਮਹੀਂ ਉਹਨੂੰ ਛੱਡ ਕੇ ਆਇਆ ਮੈਂ।
ਲੈਣਾ ਗੱਡੀ 'ਚ ਆਪਾਂ ਆਉਣ ਜਾਣ ਹੀ ਕਰਨਾ ਸੀ। ਆ ਸੰਧੂ ਸਾਹਿਬ ਦੇ ਫਾਦਰ ਸਾਹਿਬ ਜਾ ਰਹੇ ਆ, ਇਹ ਐਹਲੇ ਨਾ ਡੇਰੇ ਤੇ ਚੱਲੇ ਆ, ਤੇ ਇਹਨਾਂ ਨੇ ਐਹਲੇ ਕੰਪਨੀ ਬਾਗ ਜਾ ਕੇ ਨਾ ਕੰਪਨੀ ਆਪਣੀ ਨਾਲ ਮਿਲ ਕੇ ਤੇ ਫੇਰ ਆਪਣਾ
ਹੂੰ, ਈਵਨਿੰਗ ਵਾਕ ਤੇ ਹਾਂ, ਮਿਲ ਕੇ
ਤੇਰੀ ਫੁਕਣੀ ਖੋਲ ਲੈਣੀ।
ਸਰੂਰ ਸਰਾਰ ਜਿਹਾ ਕਾਇਮ ਕਰਨਾ, ਜਰਾ ਤੀਸਰਾ ਨੇਤਰ ਖੋਲਣਾ ਅੱਖਾਂ ਦਾ ਸ਼ਾਮ ਨੂੰ ਇਹਨਾਂ ਨੇ।
ਬਸ। ਹੂੰ,
ਉਹ ਤੇ ਦੋਵੇਂ ਦੋਨੋਂ ਬਾਈ ਦੋਨੋਂ ਬਾਈ।
ਇਹ ਕੌਣ ਆ?
ਨਹੀਂ ਨਹੀਂ, ਇੱਕ ਗਰਾਊਂਡ ਆ।
ਨਹੀਂ ਦੂਜਾ ਉਹ ਆ।
ਅੱਛਾ, ਇੱਕ ਡਾਉਣਾ
ਹੂੰ,
ਲਓ ਜੀ ਆ ਵੀ ਮੁੰਡਾ ਸਾਡੇ ਚਾਚੇ ਦੇ ਮੁੰਡੇ ਨਾਲ ਆਇਆ, ਇਹਦਾ ਵੀ ਵਿਆਹ ਆ, ਇਹਨੂੰ ਵੀ ਉਦਾਂ ਨਾਲ ਹੀ ਲੈਣ ਗਏ ਸੀਗੇ ਆਪਾਂ। ਆਓ ਦੇਖੋ, ਆਓ ਦੇਖੋ ਮੁੰਡਾ, ਵੈਰੀ ਗੁੱਡ, ਵੈਰੀ ਹੱਥ ਮਾਰਤਾ ਮੁੰਡੇ ਨੇ, ਇੱਜ਼ਤ ਬਹੁਤ ਕਰਨ ਲੱਗ ਪਏ ਪਿੰਡ ਵਾਲੇ।
ਹਾਂ, ਹੂੰ, ਲੱਭਿਆ ਨੀ ਕੋ ਹੈ।
ਲੱਭਿਆ ਨਹੀਂ ਚੰਗੀ ਤਰ੍ਹਾਂ।
ਇਹ ਗੋਰੇ ਇੱਥੇ ਆ ਕੇ ਟੈਂਪੂ ਚਲਾ ਰਹੇ ਆ।
ਚਲਾ ਰਹੇ ਆ।
ਆ। ਤੁਹਾਨੂੰ ਪਤਾ ਸਾਡੀ ਗਲੀ ਸਾਲੀ ਬਹੁਤ ਰੋਏ
ਇਹ ਸਾਡੇ ਪਿੰਡ ਦੀ ਹੈਗੀ ਫਿਰਨੀ, ਇੱਥੋਂ ਆਪਾਂ ਨਾਲ ਹੀ ਹੁਣ ਰੋਡ ਤੇ ਚੜ ਜਾਣਾ ਆ। ਚੜ ਗਏ, ਚੜ ਗਏ, ਚੜ ਗਏ, ਚੜ ਗਏ, ਚੜ ਗਏ, ਚੜ ਗਏ, ਚੜ ਗਏ। ਆਹ ਦੇਖੋ ਸਾਡੇ ਪਿੰਡ ਬੰਦੇ ਘੱਟ ਲੱਭਦੇ, ਭਈਏ ਜ਼ਿਆਦਾ ਲੱਭਣਗੇ ਤੁਹਾਨੂੰ।
ਹੂੰ, ਬਿਲਕੁਲ।
ਇਹ ਸਾਡੇ ਪਿੰਡ ਦੀ ਖਾਸੀਅਤ ਆ ਦੇਖੋ।
ਇਹ ਜਿਹੜਾ ਅਮਰੀਕਾ 'ਚ ਬਾਰਡਰ ਟੱਪ ਕੇ ਆ ਜਾਂਦੇ ਨਾ ਲੋਕੀ ਬੜੇ, ਸਾਡਾ ਪਿੰਡ ਵੀ ਇਦਾਂ ਦਾ ਹੀ ਆ।
ਹਾਂ ਦੇਖੋ ਸੋ ਦੇਖੋ ਦੇਖੋ ਹੁਸਨ ਦੇਖੋ ਇਹਨਾਂ ਚ ਕਿੰਨਾ ਆ, ਹੁਸਨ ਇੰਨਾ ਹੈ ਨਾ ਰੱਬ ਨੇ ਦਿੱਤਾ।
ਇਹ ਕਰੰਸੀ ਬਹੁਤ ਉੱਚੀ ਆ। ਹੂੰ,
ਦੇਖੋ ਹਾਏ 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 ਆਹ ਦੇਖੋ।
ਇਹ ਹਰ ਕਰੰਸੀ ਸਾਡੇ ਪਿੰਡ ਦੀ ਜ਼ਿਆਦਾ ਆ ਤੇ ਇਹ ਬਾਰਡਰ
ਹਾਂ ਉਹਦੇ ਕਰਕੇ ਫਿਰ
ਆ। ਜਿਹੜਾ ਬਾਬਾ ਜਿਹੜਾ ਆ ਭਈਆ ਨੀ ਜਿਹੜਾ ਜਿਹੜਾ
ਟੱਪ ਕੇ ਆ ਜਾਂਦੇ ਆ।
ਉਹ ਵੀ ਸਾਡਾ ਚਾਚਾ ਚੱਲ ਪਏ ਆ।
ਆਪੇ ਕੱਟ ਦੂੰਗਾ ਵਿੱਚ।
ਚੱਲ ਲਿਆ ਦੋ ਮਿੰਟ ਗਾਣਾ ਲਾ ਲਈਏ ਹੁਣ। ਚੱਲ ਚਲਾ, ਚੱਲ ਬਣਾ ਮਾੜੀ ਜੀ ਫੇ।
ਲੋ ਜੀ, ਬਲੌਗ ਤਾਂ ਬਣਾ ਦਈਏ। ਹਮ ਸਭ ਬੋਲੋ ਕੁਛ।
ਲਓ ਜੀ ਚੜ ਗਏ ਆ ਜੀਟੀ ਰੋਡ ਤੇ। ਜੀਟੀ ਰੋਡ ਤੇ ਦਹਾਈਆਂ ਪਾਵੇ ਨਹੀਂ ਜੱਟਾਂ ਦੀ ਸਵਿਫਟ ਬੱਲੀਏ ਹੈ।
ਬਸ।
ਹਾਂਜੀ ਹਾਂਜੀ, ਅੱਛਾ।
ਜੇ ਤੈਨੂੰ ਛੱਡ ਆਈਏ ਜਸਕਰਨ ਉੱਥੇ ਹੀ
ਹੂੰ।
ਕਿੱਥੇ ਤੇ ਕਿੱਥੇ ਜਾਣਾ?
ਇਹਨੂੰ ਪਿੰਡ ਹੀ। ਮੈਂ ਕਿਹਾ ਆ ਜਾਣਾ ਉਹਨੇ ਨਾਲ ਹੀ, ਕਹਿੰਦਾ ਮੈਂ ਪਿੰਡ ਤੁਹਾਡੇ ਰਹਿਣਾ, ਕਹਿੰਦਾ ਕਹਿੰਦਾ ਮੈਂ ਨਹੀਂ ਜਾਣਾ ਜੁਣਾ ਪਿੰਡ।
ਇੱਥੇ ਰਹਿਣਾ ਤੇ ਵਧੀਆ ਆ। ਮੈਂ ਕਿਹਾ ਸਾਡੇ ਪਿੰਡ ਇਹਦਾ ਕਿਤੇ ਜਾਣ ਨੂੰ ਦਿਲ ਕਰਨਾ ਵਾ।
ਮੈਂ ਕਿਹਾ ਵੀਰ ਜਿਹੜਾ ਸਾਡੇ ਪਿੰਡ ਆ ਗਿਆ ਉਹ ਨਾ ਗਿਆ ਮੁੜ ਕੇ
ਉਹ ਨਾ ਗਿਆ, ਉਹ ਤੇ ਫਿਰ ਅਮਰੀਕਾ ਕੈਨੇਡਾ ਹੀ ਜਾਊਗਾ ਜਾਂ ਤੇ ਫਿਰ ਵਾਪਸ ਪਿੰਡ ਨਹੀਂ ਜਾਂਦਾ।
ਅਮਰੀਕਾ। ਜਿਹੜੇ ਸਾਡੇ ਪਿੰਡ ਦੋ ਬੰਦੇ ਆਏ ਦੇਖ ਲਾ ਆਪਾਂ ਕਿਤਨੇ।
ਮੈਂ ਕਿਹਾ ਭਾਜੀ ਆਪਣੇ ਮੈਂ ਕੀਤਾ ਸੀ ਚਾਚੇ ਨੂੰ ਫੋਨ ਤੇ ਚਾਚਾ ਚਾਚਾ ਤੇ ਮੈਨੂੰ ਪੰਜ ਛੇ ਦਿਨ ਕਹਿੰਦੇ ਆ ਜੇ ਹੈਂ।
ਚੱਲ ਬਾਅਦ ਚ ਬਣਾ ਲੈਂਦੇ ਹਾਂ।
ਫੋਨ ਕੀਤਾ ਸੀਗਾ ਏਦਾਂ, ਮੈਂ ਕਿਹਾ ਉਹਨਾਂ ਨੂੰ ਪੁੱਛਣਾ ਸੀ ਸੁਲੱਖਣ ਅੰਕਲ ਉਹਨਾਂ ਨੂੰ ਲੇਬਰ ਵੱਲੋਂ ਕਿ
ਫਰੈਸ਼ ਸਾਢੇ ਤਿੰਨ ਸੌ ਦਾ ਤੇਲ ਪਵਾ ਕੇ ਪੰਪ ਤੋਂ
ਹੂੰ,
ਮੈਨੂੰ ਪਰਚੀ ਆਈ ਸੀ ਦਸੂਹੇ ਇੱਕ ਹੋਰ ਅੱਜ ਦੀ ਪਰਚੀ।
ਤੇ ਆਪਾਂ ਗਏ ਆ ਨਿਕਲ।
ਮੈਂ ਗਿਆ ਸੀਗਾ ਤੇ ਮੈਂ ਕਿਹਾ ਇਹਦਾ ਕੋਡ ਜਿਹਾ ਲਵਾਇਆ ਸੀ ਬਾਬੇ ਬਲਵਿੰਦਰ ਨੂੰ ਤੇ ਟਰਾਲੀ ਲਾਉਣ ਗਿਆ ਸੀ ਤੇ ਉਹਨੇ ਅੱਜ ਹੀ ਪਰਚੀ ਪਾਤੀ ਜਾਂ ਫਿਰ ਰਸ਼ ਘੱਟ ਹੋਣਾ ਤੇ ਉਹ ਕਹਿੰਦੇ ਅੱਜ ਦੀ ਪੰਜ ਤੱਕ ਚੱਲਣੀ ਆ ਤੇ ਲੇਬਰ ਜੇ ਮੈਂ ਕਿਹਾ ਸੁਲੱਖਣ ਦਾ ਨੂੰ ਪੁੱਛਦਾ ਮਾੜਾ ਜਿਹਾ ਕਿ ਟਰਾਲੀ ਸਾਡੇ ਚੱਲੀ ਛੇ ਵਜੇ ਵਿਹਲੇ ਆ ਤੇ।
ਤੇ ਰੂਟ ਆਪਣਾ ਜ਼ਿਆਦਾ ਵੱਡਾ ਹੁੰਦਾ, ਇਸ ਕਰਕੇ ਆਪਾਂ ਤਿੰਨ ਚਾਰ ਸੌ ਦਾ ਤੇਲ ਪਵਾਈਦਾ ਆ। ਕਿਉਂ ਪੰਮ ਜੀ? ਪੰਮ ਜੀ ਕੋਈ ਸੁਣਾਓ ਕੋਈ ਗੱਲਬਾਤ ਕੋਈ ਮਾੜੀ ਮੋਟੀ ਤੁਸੀਂ ਆਪਣੇ ਘਰ। ਕੱਲ ਕੋਹਲੀਆਂ ਪਿੰਡ ਦੀ ਬੜੀ ਯਾਦ ਆਉਂਦੀ ਹੈ ਮੈਨੂੰ ਬਹੁਤ ਜ਼ਿਆਦਾ, ਪਤਾ ਨਹੀਂ ਕੀ ਗੱਲ।
ਹਾਂ, ਜਾ ਆਉਣਾ ਹੈ।
ਹਾਂਜੀ, ਚਾਰ ਪੰਜ।
ਹੌਸਲਾ ਜਿਹਾ ਨਹੀਂ ਪਿਆ ਫਿਰ।
ਕੌਣ?
ਕੌਣ?
ਉਹ ਜਿਹੜੇ ਟਰੈਕਟਰ ਲੈ ਕੇ ਆਏ ਸੀ ਨਾ।
ਅੱਛਾ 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 ਅੱਛਾ।
ਅੱਛਾ ਅੱਛਾ।
ਲਓ ਜੀ, ਉਧਰ ਰਸ਼ ਬੜਾ ਅੱਗੇ ਯਾਰ, ਵਾਕਈ ਹੈ ਨਹੀਂ ਉਦਾਂ ਹੈਂ, ਸੜਕ ਕਰਕੇ ਹੀ ਆ।
ਨਹੀਂ ਗਾ, ਉਹ ਸੜਕ ਬਣਦੀ ਸੀ ਨਾ।
ਤੇ ਆਪਾਂ ਗੱਡੀ ਇੱਧਰ ਦੀ ਪਾ ਲਈ, ਫਿਰ ਪਾ ਲਾਂ ਉੱਧਰ ਦੀ ਉੱਥੋਂ ਅੱਗਿਓਂ।
ਨਾ ਨਾ, ਦੇਖ ਲਾਂਗੇ ਜੇ ਫਾਟਕ ਖੁੱਲਾ, ਸਿੱਧੇ ਜਾਣਾ।
ਆਹ ਮੈਂ ਕਿਹਾ ਜਾਣ ਦਿੰਨੇ ਆ, ਫਿਰ ਮੁੜ ਕੇ ਅੱਗੇ ਰਸ਼ ਕਈ ਵਾਰੀ ਬੜਾ ਲੱਭਦਾ ਹਨਾ।
ਬਿਲਕੁਲ ਬਿਲਕੁਲ ਬਿਲਕੁਲ।
ਹੋਰ ਕੋਈ ਗੱਲਬਾਤ ਕੋਈ ਸੁਣਾਓ ਕੋਈ ਸੰਧੂ ਸਾਹਿਬ।
ਤੇ ਕੱਪੜੇ ਨੇ ਕਿਆ ਕਰ ਲਿਆਉਣੇ ਪਿੰਡੋਂ?
ਯਾਰ ਕੱਪੜੇ ਤੇ ਮੇਰੇ ਆਉਂਦੇ ਨਹੀਂ ਆ, ਇਹ ਹੈਗਾ ਲੰਬਾ ਥੋੜਾ ਜਿਹਾ, ਤੇ ਮੈਂ ਕਿਹਾ ਲੈ ਆ ਦੋ ਤਿੰਨ ਸੂਟ
ਅੱਛਾ। ਹਾਂ, ਤੇ ਲੈ ਕੇ ਕਿੰਨੇ ਆਏ ਪਹਿਲਾਂ?
ਲੈ ਕੇ। ਉਦੋਂ ਕਹਿੰਦਾ ਹੀ, ਕਹਿੰਦਾ ਚਾਚਾ ਮੈਂ ਲੈ ਆਵਾਂ। ਮੈਂ ਕਿਹਾ ਯਾਰ ਰਹਿਣ ਦੇ, ਕੋਈ ਨਹੀਂ, ਕੱਲ ਤੂੰ ਸ਼ਾਮੀ ਪਿੰਡ ਚਲੀ ਜਾਣਾ। ਤੇ ਫੇਰ ਹੁਣ ਮੁੰਡਾ ਕਹਿੰਦਾ ਵੀ ਮੈਂ ਰਹਿਣਾ ਆ, ਮੈਂ ਕਿਹਾ ਰਹਿ ਲਾ।
ਅੱਛਾ। ਇਹ
ਮੈਂ ਵੀ ਕਹਿੰਦਾ
ਗਾੜੀ
ਹਾਂ,
ਆ ਦਾੜੀ ਕਹਿੰਦਾ ਮੈਂ
ਨਹੀਂ, ਮੁੰਡਾ ਨਾਈਸ ਆ ਮੁੰਡਾ, ਤੈਨੂੰ ਪਤਾ ਆਪਾਂ ਰੱਖੀ ਤੇ ਬੰਦਾ ਉਹ ਆ ਜਿਹੜਾ ਬੰਦਾ ਹੈ ਖੁੱਲਾ ਹੀ ਆ।
ਖੁੱਲਾ ਹੀ ਆ ਫਾਟਕ। ਹਾਂ,
ਲੈ ਬਈ, ਅੰਦਰ ਸਮੈਲ ਬੜੀ ਸੋਹਣੀ ਛੱਡੀ ਆ, ਕਿਹੜੀ ਚੀਜ਼ ਦੀ ਆ?
ਮੈਂ ਵੀ ਫੜ।
ਇਹ ਹੈਗਾ ਹੋਰ ਹੀ ਆ,
ਇਹ ਇਹ ਹੈਗਾ
ਹੈਂ
ਹਲਕਾ ਹੀ ਸਮਾਨ।
ਚੋਦ ਮਾਰਾ ਤਣਾ।
ਪੰਮਸਿਆ, ਹੁਣ ਕਰ ਕੋਈ ਗੱਲ ਮਿੱਤਰਾ। ਅੱਜ ਬੰਦੇ ਸਬੱਬੀ ਫੇਰ ਇਕੱਠੇ ਹੋ ਹੀ ਗਏ ਆ। ਹੈਂ
ਨਾਮਧਾਰੀ ਆ ਇਹ, ਨਾਮਧਾਰੀਆਂ ਦਾ ਸੁਪਰ ਸਟੋਰ ਆ।
ਨਾਮਧਾਰੀਆਂ ਦੀ ਕੁਲਫੀ ਬੜੀ ਚੱਲਦੀ ਇੱਥੇ, ਬਹੁਤ ਜ਼ਿਆਦਾ।
ਹਾਂ, ਨਹੀਂ, ਮੁੰਡੇ ਦਾ ਵੇਚਦਾ ਰਿਹਾ ਨਾ ਪਹਿਲਾਂ ਇੱਧਰਲੇ ਪਾਸੇ।
ਨਹੀਂ ਚੱਲਦੀ ਕੁਲਫੀ ਤੇ ਉਦਾਂ ਕੁਲਫੀ ਖਾਧੀ ਆ ਫੇ ਆਪਣੇ ਜਸਕਰਨ
ਹਾਂ, ਕੁਲਫੀ ਤੇ ਬੜੀ ਮਸ਼ਹੂਰ ਹੈ ਨਾ।
ਹਾਂਜੀ, ਖਾਧੀ ਆ।
ਖਾਧੀ?
ਸਾਡੇ ਪਿੰਡ ਹੁੰਦੀ ਸੀ ਟੈਂਪੂ ਜਿਹਾ ਆਉਂਦਾ ਸੀ,
ਅੱਛਾ,
ਅੱਛਾ, ਤਾਂ ਜਾਣਦਾ ਏ, ਪਿੰਡ ਆਉਂਦੀ ਇਹਨਾਂ ਦੇ।
ਬੜੀ ਬੜੀ ਵਧੀਆ ਕੁਲਫੀ
ਹਮ।
ਹਾਂ ਹਾਂ, ਖਵਾ ਦਈਏ ਤੈਨੂੰ ਹੁਣ ਵੀ।
ਮਸ਼ਹੂਰ ਆ ਆਪਣੇ।
ਸੰਤਰੇ ਵਾਲੀ ਹੁੰਦੀ ਆ?
ਨਾ, ਦੁੱਧ ਵਾਲੀ।
ਅੱਛਾ, ਦੁੱਧ ਵਾਲੀ, ਠੀਕ ਸਾਰਾ ਪਤਾ।
ਸਾਰਾ ਪਤਾ ਪੁੱਤ ਨੂੰ, ਜੋ ਮਰਜ਼ੀ ਕਹਿ ਤੂੰ, ਇਹਨੂੰ ਦੁੱਧ ਵਾਲੀ ਹੁੰਦੀ ਆ।
ਲਓ ਜੀ ਮਿੱਤਰੋ, ਜੀਟੀ ਰੋਡ ਆ ਗਿਆ, ਮੇਨ ਰੋਡ ਕਹਿੰਦੇ
ਠੀਕ ਠੀਕ।
ਢਾਲਾ ਚੌਕੀ ਆ ਗਈ।
ਪਠਾਨਕੋਟ ਕਟਰਾ ਜੰਮੂ ਹਾਈਵੇ ਆ ਗਿਆ। ਇੱਥੋਂ ਗੱਡੀਆਂ ਪੈ ਗਈਆਂ। ਹੁਣ ਅੱਗੇ ਦੇਖੀ ਮਾੜਾ ਜਿਹਾ ਮਿੱਤਰਾ, ਸਕੂਟਰੀ ਵਾਲਾ।
ਸ਼ਹਿਰ ਦਿਖਾ ਦਈਏ ਆਪਣਾ।
ਹਾਂ,
ਲਓ ਜੀ, ਸਾਡਾ ਸ਼ਹਿਰ ਦੇਖੋ ਮੁਕੇਰੀਆਂ ਤੁਸੀਂ। ਵਾਹ ਜੀ ਵਾਹ, ਆਹ ਬਣੀ ਗੱਲ ਸਾਬੀ
ਆ ਨਜ਼ਾਰੇ ਆ।
ਹਾਂ, ਮੈਨੂੰ ਇਦਾਂ ਲੱਗਣ ਡਿਆ ਕਿ ਭਾਵੇਂ ਅੱਗੇ ਦੇਖਣਾ ਤੇ ਵਿੱਚ ਦੇਖ ਕੇ ਚਲਾਈ ਜਾ।
ਹੈ। ਆ
ਦੇਖੋ ਜੀ ਮੁਕੇਰੀਆਂ ਸ਼ਹਿਰ ਸਾਡਾ।
ਇਹ ਆ ਗਿਆ ਜੀ, ਕਹਿੰਦੇ ਖੋਲ ਨਹੀਂ ਮਾਰ।
ਆ ਗਿਆ ਬੱਸ ਸਟੈਂਡ।
ਇਹ ਆ ਗਿਆ ਕੋਹਲੀ, ਨਾਲ ਆ ਗਿਆ ਸਾਡਾ bus stand, bus stand, bus stand, bus stand, bus stand.
धीरे भाई, धीरे भाई, धीरे, बहुत नहीं तेज चला रहा है तू भाई।
घनी तेज चला रहा है यार, बहुत अच्छी हरियाणवी बोलता है तू पम जी।
ਹਰਿਆਣਾ
हैं, कहाँ से सीखी
ਹਰਿਆਣਵੀ ਹੈ ਨਾ ਇਹ?
हाँ
है रे तूने? तन्ने कैसा कहाँ से सीखी है रे तन्ने?
अब बाबू, मैं क्या बताऊं तेरे, मैं पहले दस साल हरियाणा में रह रहा हूँ, तेरे को पता रोडवेज की बस चलाई ना हरियाणा में, बड़ा घना भेत आ जाना उससे चलाने में।
अस्सा अस्सा।
अब
हाँ हाँ ओके।
ਉਹ ਦੇ, ਉਹ ਦਿਖਾਈ, ਉਹ ਦੇਖੀ, ਆਹ ਪਾ ਦਿਖਾਈ, ਆ ਦੇਖੀ, ਆ ਦੇਖੀ,
ਕੀ ਆ ਆ ਗਿਆ?
ਉਹ ਆ ਕੀ ਬਣਿਆ ਹੋਵੇ।
ਕਰ ਚੈੱਕ। ਮੈਂ ਕੈਦੋਂ ਖੜਾ ਹਰੇ ਬੜਾ ਰਾਂਝੇ ਨੂੰ ਵੀ
ਦੇਖਿਆ ਸਾਬੀ?
ਹਾਂ, ਮੈਨੂੰ ਕਿਸ਼ਨਾ ਲੱਗਣ ਡਿਆ ਸੀ।
ਕਿਸ਼ਨਾ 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 ਜਿੱਦਾਂ ਅਰਜਨ ਢਿੱਲੋਂ ਕਹਿੰਦਾ ਗੱਭਰੂ ਆ ਕਿਸ਼ਨੇ ਦੇ ਖੱਤ ਵਰਗਾ।
ਕਿਸਨਾ ਤੇ ਬੜੀ ਵੱਡੀ ਹਸਤੀ ਕਹਿੰਦਾ। ਹੂੰ ਹਾਂ, ਇਹਦਾ ਅਰਜਨ ਢਿੱਲੋਂ ਵੀ ਕੀ ਲਿਖ ਦਿੰਦਾ ਹੈ,
ਅਰਜਨ ਢਿੱਲੋਂ ਦੇ ਯਾਰ ਗਾਣੇ ਬਹੁਤ ਸਿਰਾ ਹੁੰਦੇ ਆ, ਬੰਦਾ ਨਾ ਲਿਖਦਾ ਬੜੀ ਡੂੰਘੀ ਚੀਜ਼ ਆ।
ਕੀ ਲਿਖ ਦਿੰਦਾ ਹੈ, ਸੋਚ ਕਿੱਥੇ ਸੋਚ ਕਿੱਧਰੋਂ ਮਿਲਾ ਦਿੰਦਾ ਕਿਸ ਨੇ ਤੇ
ਹਾਂ, ਸਹੀ ਗੱਲ।
ਜਿੱਦਾਂ ਉਹਨੇ ਕਿਹਾ ਅੜਬਾ ਸਟੈਲੀਅਨ, ਮਾੜੇ ਬੰਦੇ ਨੂੰ ਪਤਾ ਨੀ ਲੱਗਣਾ
ਕੱਤ ਕਰਦਾ।
ਅੜਬਾ ਸਟੈਲੀਅਨ ਘੋੜੇ ਦਾ ਨਾਂ ਆ।
ਭੈਣ ਦੇ। ਹਾਂ,
ਸਿੱਧੂ ਮੂਸੇ ਦਾ ਗਾਣਾ ਵੀ ਬੜਾ ਟੌਪ ਦਾ ਆਇਆ ਮੈਂ।
ਅੱਛਾ
ਸਟੈਲੀਅਨ ਜਿਹੜੀ ਘੋੜਿਆਂ ਦੀ ਬਰੀਡ ਆ ਨਾ।
ਦੇਖ ਲਾ, ਸਿੱਧੂ ਮੂਸੇ ਵਾਲੇ ਦਾ ਗਾਣਾ ਵੀ ਉਦਣ ਹੀ ਆਇਆ ਤੇ ਉਹਨੇ ਵੀ ਉਦਣ ਹੀ ਕੱਢਿਆ ਹੈ।
ਅੱਛਾ।
ਕਹਿੰਦਾ ਹਨਾ ਦੇਖਦੇ ਆ ਭਲਾ ਆਪਣਾ ਵੀ ਮਾਰ ਕਰਦਾ ਉੱਥੇ ਤੱਕ।
ਹੂੰ,
ਅਰ ਸਿੱਧੂ ਦਾ ਸਿੱਧੂ ਹੀ ਆ ਨਾ ਫੇ।
ਗੱਲਬਾਤ ਐਂਡ
ਸਿੱਧੂ ਦੇ ਵੀ ਸਿੱਧੂ ਹੀ ਆ ਭਾ।
ਨਹੀਂ, ਉਹਨਾਂ ਉਹਦਾ ਅਰਜਨ ਢਿੱਲੋਂ ਵਧੀਆ ਗਾਇਕ ਆ, ਸੋਹਣਾ ਗਾਇਕ ਆ। ਨਹਿਰੋਂ ਨਹਿਰ ਪਾ ਲੈਣੀ ਯਾਰ ਆਪਾਂ, ਇੱਧਰ ਦੀ ਬਹੁਤ ਬੁਰਾ ਹਾਲ ਆ ਹਨਾ।
ਚੱਲ ਠੀਕ ਹੈ, ਜਿੱਦਾਂ ਤੂੰ ਗਿਆ ਤਾਂ ਭਾ ਉਧਰ ਜਿੱਧਰ
ਆਹੀ
ਉਹਦਾ ਤਾਂ ਹੈ ਤੇ ਖਾਲੀ ਸੀਗਾ।
ਦੀ ਖਾਲੀ ਸੀਗਾ ਸਾਰੇ ਪਾਸੇ। ਚੱਲ
ਇੱਧਰ ਆਈ ਲਿਪਾ ਪਾ ਲੈਣੀ।
ਲਓ ਜੀ, ਆਪਾਂ ਨਹਿਰੋਂ ਨਹਿਰ ਪਾ ਲੈਣੀ ਗੱਡੀ। ਇੱਥੋਂ ਆਪਾਂ ਸਿੱਧੇ ਹੀ ਯਾ ਵੱਜਣਾ ਹਾਜੀਪੁਰ ਰੋਡ ਤੇ।
ਕੰਧ ਬਿਲਕੁਲ ਬਿਲਕੁਲ।
ਹਾਜੀਪੁਰ ਰੋਡ ਤੇ ਮੁੰਡੇ ਦਾ ਕਹਿੰਦੇ ਟੌਪ ਦਾ ਪਿੰਡ, ਟੌਪ ਦਾ ਗਰਾਂ ਸਥਿਤ ਆ, ਜਿਹਦਾ ਨਾਂ ਹੈਗਾ ਆ ਡਾਲੋਵਾਲ। ਅੱਜ ਬੜੇ ਯਾਰ ਇਦਾਂ ਦੇ ਲੱਭਣ ਦਾ ਯਾਰ ਹੈ।
ਹੂੰ, ਪਤਾ ਦੇ।
ਆਹ ਦੇਖੋ ਜੀ
ਕੁੱਤਾ ਦੇਖੋ ਸ਼ਿਕਾਰੀ ਕਿੰਨਾ ਤਗੜਾ ਰੱਖੀ ਆ।
ਜੀ ਚੜ ਕੇ ਆਪਾਂ ਹਾਜੀਪੁਰ ਰੋਡ ਤੇ ਤੇ ਰੋਡ ਤੇ ਹੀ ਆ ਅੱਜ ਆਪਾਂ।
ਹੂੰ, ਤੇ ਹੁਣ ਆਪਾਂ ਰੋਡਾਂ ਤੇ ਹੀ ਆ ਸਵੇਰ ਦੇ ਚੜੇ ਤੇ।
ਜਿੱਥੇ ਜਾਣਾ ਕਰਨਾ ਵਲੌਗ ਉੱਥੋਂ ਦਾ ਤੁਹਾਨੂੰ ਮਿਲੇ ਕਰੇਗਾ।
ਹੂੰ, ਬਿਲਕੁਲ।
ਪੰਮ ਸੁਣਾਓ ਕੋਈ ਗੱਲਬਾਤ, ਤੁਹਾਡੀ ਸੁਣਨ ਨੂੰ ਦਿਲ ਕਰਦਾ। ਆਡੀਅੰਸ ਮੰਗ ਰਹੀ ਆ ਵੀ ਪੰਮ ਸੰਧੂ ਨਹੀਂ ਕਿੰਨੇ ਦਿਨ ਹੋ ਗਏ।
ਹੂੰ,
ਲਓ
ਆਡੀਅੰਸ ਬੋਲੋ।
ਕਹਿੰਦੇ ਕਹਿਣਾ ਕੀ ਆ ਲੋਕੀ, ਮੈਂ ਕਿਹਾ ਕਹਿੰਦੇ ਜੋ ਕੰਮ ਕਰਨ ਕੋਈ ਕਰੋੜਪਤੀ ਬਣ ਜਾਂਦਾ, ਲੱਖਪਤੀ, ਤੇ ਆਪਾਂ ਸਾਰੀ ਉਮਰ ਰੋਡਾਂ ਤੇ ਰੋਡਪਤੀ ਰਹੇ ਆ।
ਹਾਂ, ਰੋਡ
ਇਹੀ ਗੱਲ ਆ, ਹੋਰ ਕੀ ਆ, ਰੋਡਪਤੀ।
ਰੋਡਪਤੀ ਰੋਡਪਤੀ ਸਾਰੀ ਉਮਰ ਇਹਨਾਂ ਸਾਡਾ ਕੰਮ ਹੀ ਨਹੀਂ ਚੱਲਦਾ ਕੋਈ ਪੰਮ ਯਾਰ ਹੈ।
ਹਾਂ। ਹੂੰ।
ਆਪਾਂ ਸ਼ੇਅਰ ਵੀ ਬੋਲੀ ਤੇ ਅਸੀਂ ਵਲੌਗ ਵੀ ਬਣਾਈਦੇ ਆ ਯਾਰ, ਉਹ ਤਾਂ ਲੋਕੀ ਦੇਖਦੇ ਤੇ ਹੈਗੇ ਯਾਰ, ਐਵੇਂ ਕੱਲ ਹੀ ਕਿਸੇ ਨੂੰ ਕਹਿਣਾ ਦੇਖਦੇ ਆ।
ਹਾਂ, ਕਹਿੰਦਾ ਸਾਰੀ ਜ਼ਿੰਦਗੀ ਡਰਾਈਵਰਾਂ ਦੀ ਲੰਘ ਜਾਂਦੀ, ਕੁੜੀ ਨੀ ਚਿੱਟੀ ਰੋਡ ਤੇ। ਉਹ ਕਹਿੰਦਾ ਉਹ ਨਕੀਲਾ ਨਹੀਂ ਗਾਉਂਦਾ ਹੁੰਦਾ, ਕਹਿੰਦਾ ਜਾਂਦਾ ਨੱਬੇ ਉੱਤੇ ਛੱਡੀ ਮਾਰੀ ਟਾਹਲੀ ਵਿੱਚ ਗੱਡੀ।
ਵਾਕਿਆ ਹੀ
ਕਹਿੰਦਾ ਜਾਂਦਾ ਨੱਬੇ ਉੱਤੇ ਛੱਡੀ ਮਾਰੀ ਟਾਹਲੀ ਵਿੱਚ ਗੱਡੀ।
ਤੇ ਗੱਡੀ ਅੱਗੇ ਅੱਗੇ ਵੀ ਕੋਈ ਕਹਿੰਦਾ ਯਾਰ
ਕਹਿੰਦਾ ਕਹਿੰਦਾ ਰੂਪ ਦੇਖ ਕੇ ਤੇ ਲੈ ਲਿਆ ਨਜ਼ਾਰਾ ਨੀ, ਭੰਨ ਕੇ ਟਰੱਕ ਬਹਿ ਗਿਆ, ਅੱਖਾਂ ਤੱਤੀਆਂ ਕਰਨ ਦਾ ਮਾਰਾ ਨੀ, ਭੰਨ ਕੇ ਟਰੱਕ ਬਹਿ ਗਿਆ।
ਅੱਗੇ।
ਉਹ ਗਾਣਾ ਨਹੀਂ ਸੁਣਿਆ ਤੂੰ? ਨਹੀਂ ਸੁਣਿਆ?
ਹਾਂ, ਸੁਣਿਆ ਸੁਣਿਆ, ਮੈਂ ਸੁਣਿਆ ਆ, ਸੁਣਿਆ ਭਾ।
ਹਾਂ, ਸੌ ਗੋ ਤੋਂ ਕਹਿੰਦਾ ਪੁਰਜਾ ਪਛਾਣ ਲਈਦਾ।
ਸੋ ਗੋ ਤੋਂ ਪੁਰਜਾ ਪਛਾਣ ਲਈ। ਅੱਗੇ ਆਏ ਸੀਗੇ ਉਹ ਉਹ ਭਰਾਵਾ, ਹੁਣ ਮੈਂ ਤੈਨੂੰ ਕੀ ਦੱਸਾਂ, ਹੁਣ ਚੱਲਣ ਦਿਆ ਕੰਮ। ਅੱਗੇ ਉਹ ਸਿਮਰ ਹੋਣੀ ਆਏ ਸੀਗੇ, ਬਾਹਰ ਨਿਕਲੇ ਸੀਗੇ ਤੇ ਬਾਪੂ ਨੇ ਮੈਨੂੰ ਆਵਾਜ਼ ਮਾਰ ਲਈ।
ਅੱਛਾ ਅੱਛਾ
ਉਹਦਾ ਸਾਂਢੂ, ਉਹਦਾ ਮਾਮਾ ਮੋਨਾ ਆਇਆ ਜਿਹੜਾ, ਉਹਦੀ ਜਿਹੜੀ ਘਰ ਦੀ ਆਈ ਉਦਣ, ਬਾਹਰ ਉਹਨੇ ਪੈਗ ਸ਼ੈਗ ਮੇਰੇ ਨਾਲ ਲਾਏ ਸੀ।
ਅੱਛਾ। ਆ ਆ
ਬਾਬੂ ਨੂੰ ਵੀ ਦੋ ਤਿੰਨ ਲਵਾਏ ਉਹਨੇ, ਐ ਝੂਲਦੇ ਫਿਰਦੇ ਸੀਗੇ।
ਅੱਛਾ,
ਮੈਂ ਗੱਲਾਂ ਬਾਤਾਂ ਪਛਾਣ ਲਿਆ ਨਾ, ਮੈਂ ਕਿਹਾ ਪੈਗ ਲੱਗੇ ਲੱਗਦੇ ਬੰਦਿਆਂ ਦੇ।
ਚਲੋ ਵਧੀਆ।
ਹਾਂ,
ਪੈਗ ਦੇਖੋ ਜੀ, ਜਿਹੜੇ ਬੰਦੇ ਪੈਗ ਦੇ ਸ਼ੌਕੀਨ ਆ ਉਹਨਾਂ ਦੇ ਪੈਗ ਲਾ ਹੀ ਲੈਣੇ ਆ ਨਾ ਟਾਈਮ।
ਅੱਛਾ ਦੇਖ ਲਾ, ਕੋਈ ਪੈਗ ਦਾ ਸ਼ੌਕੀਨ ਆ, ਕੋਈ ਫੀਮ ਦਾ, ਕੋਈ ਕੂਲ ਲਿਪ ਦਾ, ਹਨਾ।
ਹੂੰ ਹੂੰ। ਬਾਊ ਨੂੰ ਮੈਂ ਕੱਲ ਗਿਆ
ਹਰ ਇੱਕ ਕੋਈ ਬੰਦਾ ਹਰ ਇੱਕ ਚੀਜ਼ ਦਾ ਸ਼ੌਕੀਨ ਆ।
ਨਹੀਂ, ਕੱਲ ਮੈਂ ਉਹਨੂੰ ਕਿਹਾ ਮੈਂ ਗੁਰਦੁਆਰੇ ਚੱਲੀਏ, ਮੈਂ ਮੱਥਾ ਟੇਕਣਾ ਯਾਰ।
ਹਰ ਨਸ਼ੇ ਦਾ
ਮੈਂ ਬਾਊ ਨੂੰ ਮੈਂ ਕਿਹਾ ਕੱਲ, ਮੈਂ ਯਾਰ ਮੈਂ ਕਦੇ ਗਿਆ ਨਹੀਂ ਹੈਗਾ।
ਕੌਣ ਕਹਿੰਦਾ? ਹਾਂ ਹਾਂ,
ਮੈਂ ਕਿਹਾ, ਕਹਿੰਦਾ ਮੈਂ ਯਾਰ ਕਦੇ ਗਿਆ ਨਹੀਂ ਹੈਗਾ।
ਕਹਿੰਦਾ ਗੁਰਦੁਆਰੇ ਨਹੀਂ ਗਿਆ ਮੈਂ ਕਦੀ।
ਮੈਂ ਚੱਲ ਅੱਜ ਚੱਲ ਪਾ ਫਿਰ।
ਦੇਖ ਲਾ, ਇਦਾਂ ਦੇ ਵੀ ਬੰਦੇ ਸਾਡੇ ਹੈਗੇ ਆ, ਕਹਿੰਦਾ ਇਹ ਛੱਡ ਗਾ ਗੁਰਦੁਆਰੇ ਮੈਂ ਕਦੀ ਗਿਆ ਨਹੀਂ ਹੈਗਾ।
ਕਹਿੰਦਾ ਤੇ ਮੈਂ ਨਾ ਬਾਅਦ ਚ ਆਇਆ ਤੇ ਆਉਂਦਿਆਂ ਨੂੰ ਉਹਨੇ ਭਾ ਉਹਨਾਂ ਨੇ ਖੋਲੀ ਬੋਤਲ ਤੇ ਨਾਲ ਮੱਛੀ।
ਅੱਛਾ,
ਮੈਂ ਲੈ ਲੈ
ਚੱਲ ਅਗਲਾ ਗੁਰਦੁਆਰੇ ਜਾਂਦਾ, ਉਹਦਾ ਤੇ ਮੱਕਾ ਉਹੀ ਆ। ਹੈਂ, ਸਹੀ ਗੱਲ ਆ।
ਚੱਲ, ਮੈਂ ਕਿਹਾ ਜਿਹੜੇ ਜਿਹਨੂੰ ਪਸੰਦ ਜਿੱਦਾਂ ਹੈ ਨਾ, ਆਪਣੀ ਆਪਣੀ ਲਾਈਫ ਹੈ।
ਆ ਹੋਰ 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 ਨਜ਼ਾਰੇ ਲੈ।
ਚੱਲ ਤੀਜ ਜੈਸੇ ਚੱਲਣੇ ਤੋਂ। ਕਹਿੰਦਾ ਗੱਡੀ ਮੁੰਡੇ ਬਲੈਰੋ ਜਾ ਰਹੀ ਹੈ, ਬਲੈਰੋ।
ਇਹ ਬਲੈਰੋ ਸਿੱਧੂ ਮੂਸੇ ਦਾ ਉਹ ਹੈ, ਕੀ ਕਹਿੰਦੇ,
ਕਿੱਦਾਂ ਕਿੱਦਾਂ?
ਸਿੱਧੂ ਮੂਸੇ।
ਕੀ ਆ?
ਉਹਦਾ ਭਰਾ ਹੀ ਲਾ ਲਓ।
ਦਵਾਈ ਵੀ ਲੈ ਕੇ ਆਈ ਆਪਣੀ ਨੂੰ ਘਰੋਂ, ਲਾਉਣਾ ਨਾ ਵਾਪਸ ਹੈ, ਦਵਾਈ ਲੈ ਆਈ ਜੱਤੇ ਨਾਲ।
ਆਹੋ, ਸੁਖਵੀਰ ਬਾਦਲ।
ਨਹੀਂ ਤੈਨੂੰ ਕਰਦੇ ਵੋਟਾਂ ਤੇ ਖੜਾ। ਇਹਨੂੰ ਪਿੰਡ ਦੇ ਬੰਦੇ ਨੇ ਕਹਿਤਾ, ਕਹਿੰਦਾ ਮੈਨੂੰ ਸਰ, ਕਹਿੰਦਾ ਸਰਪੰਚੀ ਦੀਆਂ ਵੋਟਾਂ ਤੇ ਤੈਨੂੰ ਖੜਾ ਕਰਨਾ।
ਆ ਗਿਆ ਪਟਿਆਲ ਮਲਕੋਵਾਲ।
ਹੂੰ,
ਉਹ ਉਦਾਂ ਕਿਤੇ ਕਹਿ ਗਿਆ ਮੈਂ ਤਿੰਨ ਦਿਨ ਖੜਾ ਹੀ ਰਿਹਾ ਘਰ। ਕਹਿੰਦਾ ਮੈਨੂੰ ਕਹਿ ਗਿਆ ਸਰਪੰਚ ਤੈਨੂੰ ਖੜਾ ਕਰਨਾ, ਕਹਿੰਦਾ ਮੈਂ ਪ੍ਰੈਕਟਿਸ ਕਰ ਲਈ ਖੜੇ ਹੋਣ ਦੀ।
ਉਹ ਵੀ ਆ। ਹੋਰ ਕੀ ਆ ਗਈ।
ਇਹ ਉਦਾਂ ਸਮਝ ਗਿਆ, ਕਹਿੰਦਾ ਖੜਾ ਉਦਾਂ ਕਰਨਾ ਮੈਨੂੰ।
ਆ ਮੇਰਾ ਸਕੂਲ ਆ ਗਿਆ।
ਇੱਥੇ ਪੜਿਆ ਤੂੰ?
ਇੱਥੇ ਪੜਿਆ ਤੂੰ?
ਇੱਥੇ ਥੋੜੀਆਂ ਕਲਾਸਾਂ ਕੀਤੀਆਂ ਆ ਰਹੀ ਆ ਪਰੇ ਆਉਂਦਾ ਵਾ।
ਅੱਛਾ, ਕਲਾਸਾਂ ਪੂਰੀਆਂ ਮਾਮਾ ਪੰਜ ਕੀਤੀਆਂ ਹੋਣੇ ਨਾ, ਥੋੜੀਆਂ ਇੱਧਰ ਕੀਤੀਆਂ, ਬਾਕੀ ਕਿੱਥੇ ਕੀਤੀਆਂ?
ਕਿੰਨੀਆਂ ਕਿੰਨੀਆਂ ਕਲਾਸਾਂ ਤੇ ਕਿੰਨੀ ਥੋੜੀਆਂ ਇੱਥੇ ਕੀਤੀਆਂ, ਥੋੜੀਆਂ ਪੜਿਆ ਕਿੰਨੀਆਂ ਆ?
ਮੈਂ ਪਲੱਸ ਟੂ।
ਮਤਲਬ ਛੇ ਇੱਥੇ ਕੀਤੀਆਂ, ਛੇ ਅੱਗੇ ਕੀਤੀਆਂ ਹੈ।
ਨਾ ਨਾ, ਦਸ ਉੱਥੇ ਕੀਤੀਆਂ, ਗਿਆਰਵੀਂ ਇੱਥੇ ਕੀਤੀ, ਬਾਰ੍ਹਵੀਂ ਆਰੀਆ ਕੀਤੀ।
ਹਾਂ,
ਫੇਰ ਕਰ ਗਿਆ ਸੀ ਪਲੱਸ ਟੂ ਉਦਾਂ?
ਹੋਰ
ਪਹਿਲੀ ਵਾਰੀ ਜੀ
ਲੈ ਹੋਰ
ਨਹੀਂ ਲੱਗਦਾ ਨਹੀਂ ਮੈਨੂੰ ਉਮਰ ਤੇਰੀ।
ਕਿੰਨੀ ਫੇਲ ਕਿੰਨੀ ਵਾਰੀ ਹੋਇਆ ਜਸਕਰਨ?
ਫੇਲ ਇੱਕ ਵਾਰ ਵੀ ਨਹੀਂ।
ਹੈ,
ਮਹਾਰਾਜ ਦੀ ਕਿਰਪਾ ਹੀ, ਮਹਾਰਾਜ ਨੇ ਹੱਥ ਦੇ ਕੇ ਰੱਖਿਆ ਵਾ।
ਸੱਚੀ ਦੱਸ ਦੇ, ਝੂਠ ਨਾ ਬੋਲੀ।
ਇੱਕ ਵਾਰ ਨਹੀਂ ਫੇਲ ਹੋਇਆ।
ਅੱਛਾ,
ਇਹ ਪੜ੍ਹਾਈ ਚ ਹੁਸ਼ਿਆਰ ਹੈ ਮੈਂ ਤੂੰ ਹੈ।
ਹੋਰ ਹੋਰ
ਚੱਲ ਵਧੀਆ ਯਾਰ। ਭਜਨਗੜ੍ਹ ਸਾਹਿਬ ਗਿਆ ਕਿ ਤੂੰ ਮੱਥਾ ਟੇਕਣ ਇੱਧਰ?
ਬੜੀ ਵਾਰ
ਬੜੀ ਇੱਕ ਵਾਰੀ ਮੈਨੂੰ ਮਿਲਿਆ ਸੀ ਤੇ ਮੱਥਾ ਟੇਕਣ ਆਇਆ ਇੱਧਰ।
ਚਾਚੇ ਨੂੰ ਮਿਲਿਆ ਮੈਂ, ਚਾਚੇ ਨੂੰ।
ਪਰਨਾ ਬੰਨਿਆ ਕਰ, ਪਰਨਾ ਬਹੁਤ ਸੋਹਣਾ ਲੱਗਦਾ ਤੈਨੂੰ ਬੰਨਿਆ ਯਾਰ, ਪਰਨਾ ਬੰਨਿਆ ਕਰ ਹਨਾ।
ਆਹੋ, ਮੈਂ ਉਹੀ ਕਿਹਾ ਜੀ।
ਵਾਲਾਂ ਤੋਂ ਬ- ਪਰਨਾ ਦੇ ਲਾ, ਆਪਣੇ ਬੰਦੇ ਸਾਰੇ ਸਰਦਾਰ ਆ, ਤੈਨੂੰ ਵੀ ਆਪਾਂ ਸਰਦਾਰ ਹੀ ਕਰਨ- ਕਰਨਾ ਹੈ, ਠੀਕ ਹੈ ਨਾ? ਤੇ ਪਰਨਾ ਬੰਨਿਆ ਕਰ, ਪਰਨਾ ਤੈਨੂੰ।
ਕਹਿੰਦਾ ਭਾਰਾ ਲੱਗਦਾ ਮੈਂ ਪਰਨਾ ਬੰਨ ਕੇ,
ਨਹੀਂ ਨਹੀਂ, ਪਰਨਾ ਮੈਂ ਬੰਨ ਕੇ ਰੱਖਦਾ ਚਾਚੇ ਨੂੰ ਕੋਈ।
ਹੈਂ? ਨਹੀਂ
ਕਹਿੰਦਾ ਭਾਰ ਪੈ ਜਾਂਦਾ ਮੇਰੇ। ਮੈਂ ਕਿਹਾ ਕੋਈ ਨਹੀਂ, ਉਹ ਥੋੜੇ ਦਿਨ ਲੱਗਣਾ ਵਾ।
ਨਹੀਂ ਉੱਚੇ ਪਰਨੇ ਵਾਧੂ ਆ ਘਰੇ ਪਏ ਪਰਨੇ, ਤੈਨੂੰ ਮੈਂ ਬੰਨ ਦਿੰਦਾ, ਬੰਨਣ ਵਾਲਾ ਬਣ ਬੰ- ਬੰਨਣਾ ਘਰੇ ਬਾ ਫਿਰ ਤੈਨੂੰ ਮੈਂ ਬੰਨਦਾ ਘਰੇ ਜਾ ਕੇ, ਬੰਨ ਲੈਣਾ ਆ ਤੇ ਫੇਰ ਬੰਨ ਪਰਨਾ ਬੰਨ, ਸ਼ਾਮ ਨੂੰ ਗੁਰਦੁਆਰੇ ਪਰਨਾ ਬੰਨ ਕੇ ਜਾਇਆ ਕਰ।
ਤੇ ਪਰਨਾ ਲੈਣਾ ਯਾਰ ਚਾਚਾ ਨਵਾਂ, ਹੁਣ ਘਰ ਦੇ ਫੇਰ। ਮੈਂ ਤਾਂ ਬੰਨ ਹੀ ਲੈਣਾ ਆਪਣੇ। ਹੋਰ ਤਿੰਨ ਮੀਟਰ ਦਾ ਚਾਰ, ਤਾਂ ਹੀ ਤਾਂ ਕੱਲ ਤੁਹਾਨੂੰ ਫੋਨ ਕਹਿੰਦੇ ਆ ਤੁਹਾਡੇ ਕੋਲ ਪਰਨਾ।
ਆ ਪਰਨਾ ਬੰਨ ਕੇ ਗੁਰਦੁਆਰਾ ਸਾਹਿਬ ਜਾਇਆ ਕਰ।
ਕਾਲੇ ਰੰਗ ਦਾ ਲੈਣਾ ਇੱਕ ਪਰਨਾ, ਇੱਕ ਪੱਗ ਲੈ ਲਾਂਗੇ।
ਉਹ ਅੱਗੇ ਨਹੀਂ ਆ ਗਏ ਆਪਾਂ, ਮੈਂ ਤਾਂ ਕਹਿਣਾ ਆ ਗਏ
ਆਹ ਹੀ ਡਲ ਵਾਲਾ ਆ ਗਿਆ।
ਆ ਗਿਆ ਚਾਰ
ਗੱਲ।
ਕੀ ਕਹਿੰਦਾ?
ਮੰਡੀ ਦਾ।
ਆਹ ਫਾਰਮ ਹਾਊਸ ਤੇ ਗਿਆ ਕਿ ਇੱਧਰ?
ਆ ਇੱਥੇ ਮਾਮਾ ਬਖਸ਼ੀਸ਼ ਲੱਗਾ ਸੀ ਸਾਡਾ
ਇੱਥੇ ਤਾਏ ਨੇ ਮੱਛੀ ਮਹਿਕਮੇ 'ਚ ਜੌਬ ਕੀਤੀ ਇੱਥੇ, ਸਭੀ ਪਤਾ ਤੈਨੂੰ ਇੱਥੇ?
ਹਾਂ,
ਆਹੋ, ਮੈਂ ਇੱਥੇ ਦੋ
ਉਹ ਮਰ ਗਿਆ ਹੁਣ ਬਕਰਾਂ ਦੀ ਇਹਦਾ ਨਾ ਇਹਦਾ
ਆਹੋ, ਆ ਆ ਗਿਆ ਮੁੰਡੇ ਦਾ ਪਿੰਡ ਡਾਲੋਵਾਲ।
ਤਗੜਾ।
ਤੇ ਮਿੰਟੋ ਮਿੰਟ ਕੱਪੜੇ ਲਿਆ ਕੇ ਆ ਜੀ ਤੇ ਫਿਰ ਚੱਲੀਏ ਪਿੰਡ ਨੂੰ, ਸ਼ਾਮੀ ਗੁਰਦੁਆਰੇ ਵੀ ਜਾਣਾ ਆ, ਪਾਠ ਚੱਲਦੇ ਪਏ ਆ।
ਡਾਲੋ ਵਾਲ। ਹਾਂ, ਡਾਲੋ ਵਾਲ।
ਅੱਜ ਯਾਰ ਘੜੀ ਨਾ ਬਹਿ ਕੇ ਆਉਣਾ ਅੱਜ, ਘੜੀ ਘੰਟਾ ਸਾਬੀ,
ਕੱਲ ਬਹਿ ਆ ਬੜਾ ਟਾਈਮ, ਕੱਲ ਬਾਬਾ ਟਾਈਮ ਬੈਠੇ ਰਹੇ।
ਆ ਸੇਵਾ ਕਰਕੇ ਆਉਣੀ ਆ।
ਅੱਜ ਘੜੀ ਬਹਿ ਕੇ ਆਵਾਂਗੇ ਯਾਰ।
ਟਾਈਮ ਵੀ ਬੜਾ ਹੋ ਗਿਆ, ਸਾਢੇ ਚਾਰ ਹੋ ਗਏ।
ਔਰ
ਮਾਮਾ ਜਿਹਦਾ ਨਾ ਹੁੰਦਾ ਨਾ ਮੀਂਹ ਵਾਲਾ ਮੌਸਮ, ਟਾਈਮ ਦਾ ਨਹੀਂ ਪਤਾ ਲੱਗਦਾ।
ਛੇਤੀ ਆ ਜਾਈਗਾ ਕਿ ਤੂੰ ਅੰਦਰ ਨਾ ਸੱਦਣ ਲੱਗ ਪਿਆ ਉਹਨੂੰ ਹੁਣ।
ਅੱਜ ਹੀ ਮਿੰਟੋ ਮਿੰਟ, ਠੀਕ ਆ, ਅੰਦਰ ਜਾਣਾ।
ਨਾ ਨਾ,
ਤੈਨੂੰ ਪਤਾ ਭੱਜ ਨਹੀਂ ਹੋਣੇ ਝੱਟ ਬਾਅਦ ਤੂੰ ਨਹੀਂ ਸੱਦਣਾ।
ਨਹੀਂ ਸੱਦਾਂਗੇ, ਆਇਓ ਚਾਹ ਪਾਣੀ ਪਿਲਾਵਾਂਗੇ ਤੁਹਾਨੂੰ।
ਨਹੀਂ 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 ਯਾਰ, ਚਾਹ ਤੇਰੀ ਆ ਤੇਰੀ ਯਾਰ।
ਨਹੀਂ ਨਹੀਂ, ਬਸ ਚਾਹ ਪਾਣੀ ਤੂੰ ਕਹਿ ਤਾ ਸਮਝ ਲੈ ਪੀ ਲਈ ਆ। ਇਹ ਹੈਗਾ ਹਾਜੀਪੁਰ ਰੋਡ ਜੀ, ਹਾਜੀਪੁਰ ਤਲਵਾੜਾ ਰੋਡ ਆ ਜਿਹੜਾ, ਜਿੱਧਰ ਨੂੰ ਡੈਮ ਨੂੰ ਜਾਂਦੇ ਉਹ ਰੋਡ ਆ, ਉਹ ਰੋਡ ਤੇ ਪਿੰਡ ਆ ਇਹਦਾ।
ਇਹ ਇਹ ਕਹਿੰਦੇ ਡਾਲੋਵਾਲ ਪਿੰਡ ਆ। ਗੇਟ ਜਿਹੜਾ
ਬਰਗਰ ਲੱਗੇ ਆ ਸਾਡੇ ਪਿੰਡ ਦੇ।
ਆ ਬੋਰਡ ਇਹ ਆਹ ਦੇਖੋ ਆ ਗਿਆ ਨਾ ਗੇਟ ਡਾਲੋਵਾਲ ਦਾ, ਤੇ ਨਾਲ ਹੀ ਰੋਡ ਦੇ ਉੱਪਰ ਹੀ ਇਹਨਾਂ ਦਾ।
ਗੇਟ ਗੇਟ ਆ ਗਿਆ, ਗੇਟ ਆ ਗਿਆ। ਕਾਕੇ, ਇਹ ਕਿਹਦੀ ਜਾਂਚ ਬਣਾਇਆ ਗੇਟ?
ਹੈਂ, ਪੁਰਾਣਾ ਕੋਈ ਹੈਗਾ,
ਇਹ ਕਿਹਦੀ ਜਾਂਚ ਬਣਾਇਆ ਗੇਟ?
ਇਹਨੂੰ ਵਿਚਾਰੇ ਨੂੰ ਕੀ ਪਤਾ ਹੁਣ।
ਪੁਰਾਣੇ ਲਿੰਕ ਆ ਕੋਈ।
ਬ੍ਰਹਮ ਗਿਆਨੀ ਬਾਬਾ ਪ੍ਰੇਮ ਸਿੰਘ ਜੀ
ਇਹ ਹੈਗਾ ਸੰਤ ਬਾਬਾ ਪ੍ਰੇਮ ਸਿੰਘ ਜੀ
ਇਹ ਉੱਨੀ ਸੌ ਸੰਤਾਲੀ ਦੀ ਜਦੋਂ ਦੇਸ਼ ਦੀ ਵੰਡ ਹੋਈ ਨਾ, ਉਦੋਂ ਉਦੋਂ ਬਣਿਆ ਸੀ ਗੇਟ ਇਹ।
ਕੱਥੂ ਨੰਗਲ।
ਉੱਨੀ ਸੌ ਸੰਤਾਲੀ, ਨਹੀਂ ਨਹੀਂ ਆ
ਇਹ ਮੰਮਾ ਉੱਨੀ ਸੌ ਸਤਾਨਵੇਂ ਲਿਖਿਆ ਉੱਪਰ। ਉਹ ਉੱਨੀ ਸੌ ਸਤਾਨਵੇਂ
ਸਤਾਨਵੇਂ
ਉੱਨੀ ਸੌ ਸਤਾਨਵੇਂ, ਉੱਨੀ ਸੌ ਸਤਾਨਵੇਂ ਨੂੰ ਇਹ ਗੇਟ ਦੀ
ਸੰਤਾਲੀ ਚ ਭਾਵੇਂ ਸਾਰਾ ਤੁਹਾਡਾ ਪਿੰਡ ਨਾ ਹੋਵੇ।
ਸਤਾਨਵੇਂ ਨੂੰ ਬਣਿਆ।
ਨੀਂਹ ਰੱਖੀ ਸੀਗੀ।
ਹਾਂ ਹਾਂ।
ਤੇ ਇਹ ਗੇਟ ਕਿਸੇ ਬਾਬਾ ਪ੍ਰੇਮ ਸਿੰਘ, ਕਿਹਨਾਂ ਦਾ ਨਾਂ ਤੇ ਸੀਗਾ?
ਇਹ ਪਿੰਡ ਦੇ ਤਾਂ ਨਹੀਂ ਪਤਾ ਇਹਨੂੰ ਸ਼ਦਾਈ ਨੇ। ਬਾਬਾ ਪ੍ਰੇਮ ਸਿੰਘ ਕੱਥੂ ਨੰਗਲ ਆ।
ਪ੍ਰੇਮ ਸਿੰਘ ਕੱਥੂ ਨੰਗਲ ਵਾਲਿਆਂ ਦੀ ਜਾਂਚ ਗੇਟ ਬਣਾਇਆ ਏ।
ਹੂੰ
ਤੇ ਆਹ ਪਿੰਡ ਆ ਇਹਨਾਂ ਦਾ। ਆ ਤੁਹਾਨੂੰ ਮੈਂ ਸਿੱਧਾ ਕਰਕੇ ਦਿਖਾ।
ਬੰਦ ਕਰ ਗਿਆ।
ਲਓ ਜੀ, ਚੱਲ ਗਿਆ ਚੱਲ ਗਿਆ ਮੁੰਡਾ ਕੱਪੜੇ ਪਾਉਣ, ਤੇ ਕਹਿੰਦੇ ਸੀ ਭਾਜੀ ਚਾਚਾ ਘਰ ਆਓ, ਫੇਰ ਆਪਾਂ ਗਏ ਨਹੀਂ। ਮੈਂ ਕਿਹਾ ਹੁਣ ਚੱਲੀਏ।
ਹਾਂ
ਆ ਆ ਵੱਡੇ ਭੂਆ ਦੇ ਮੁੰਡੇ ਦਾ ਘਰ ਆ, ਉਹ ਛੋਟੀ ਦੇ ਦਾ, ਆ ਸਾਡੀ ਭੂਆ ਦਾ ਘਰ ਆ ਵਿਚਾਰੀ ਦਾ।
ਹਾਂ
ਹੈ ਆ ਇੱਧਰ
ਹੂੰ ਚੱਲ, ਸਾਰਾ ਪਿੰਡ ਹੀ ਭੂਆ ਦਾ ਆ।
ਚਲੋ, ਸਾਰਾ ਪਿੰਡ ਹੀ ਭੂਆ ਸਾਡੀ ਦਾ ਆ।
ਮੋੜ ਤੋਂ ਤੋਂ ਗੱਡੀ
ਨਾ ਨਿੱਕੇ ਹੁੰਦੇ ਬਹੁਤ ਰਿਹਾ ਮੈਂ ਇੱਥੇ। ਚੱਲ ਚਲੋ ਇਹ ਆ ਜੀ ਪਿੰਡ ਵੇਖ ਲਓ ਉਹਦਾ ਮਾੜਾ ਜਿਹਾ।
ਨਗਰ ਕੀਰਤਨ ਬਹੁਤ ਤਗੜਾ।
ਅਸੀਂ ਬਾਹਰੋਂ ਬਾਹਰ ਹੀ ਖੜ ਗਏ ਰੋਡ ਤੇ, ਉਹ ਗੇਟ ਲੱਗ ਗਈ ਤੇ ਮੈਂ ਕਿਹਾ ਇੱਥੇ ਆ ਜੀ ਭਾ, ਘਰ ਨਹੀਂ ਜਾਣਾ। ਤੇ ਹੁਣ ਆਊਗਾ। ਤੈਨੂੰ ਪਤਾ ਪੈਲੀ ਦਾ ਜਿਹੜਾ ਬੜਾ ਰਫੜ ਪਿਆ ਸੀਗਾ, ਆ ਤਾਰ ਕਰ ਗਏ ਪੂਰੀ ਤੇ ਇਹ ਕਬਜ਼ਾ ਕਰਕੇ ਮੁੜ ਕੇ ਉਦੋਂ ਦੀ ਪੈਲੀ ਉਹਨਾਂ ਦੇ ਕੋਲ ਹੀ ਆ, ਹਨਾ?
ਇਹ ਜਿਹਦੇ ਹੂੰ ਪਤਾ ਪਤਾ ਮੈਨੂੰ। ਕਬਜ਼ਾ ਬੜਾ ਤਕੜਾ ਕਬਜ਼ਾ ਹੋਇਆ ਸੀਗਾ।
ਸੱਚੀ ਗੱਲ ਆ ਨਾ?
ਹੂੰ
ਇਹ ਗੋਲੀ ਗਾਲੀ ਚੰਗੀ ਚੱਲੀ।
ਹਾਂ, ਆ ਦਸ ਕਿੱਲੇ, ਹਾਂ ਹਾਂ, ਪੂਰਾ ਤਗੜਾ ਕਬਜ਼ਾ ਹੋਇਆ ਕਿ ਛੱਡ ਤੇ ਨਹੀਂ ਗਏ ਜਨਾ ਕੁਛ ਵੀ।
ਬੜੀ ਪੂਰਾ ਗਹਿ ਗੱਡ ਕੰਮ ਹੋਇਆ ਪੂਰਾ। ਕਹਿ ਗਿਆ ਸੀ, ਕਹਿੰਦੇ ਕੱਢ ਲਓ ਕਮਾਦ ਕਮੂਦ ਵੱਢ ਲਓ ਆਪਣਾ। ਅਗਲੇ ਮੰਨੇ ਨਹੀਂ, ਮੰਨੇ ਨਹੀਂ।
ਹਾਂ ਹਾਂ
ਉਹ ਆਈਆਂ ਫੌਜਾਂ ਪੂਰੀਆਂ ਇੱਧਰੋਂ ਗੁਰਦਾਸਪੁਰ, ਹਰੇ ਅੰਮ੍ਰਿਤਸਰ ਦੇ, ਗੁਰਦਾਸਪੁਰ ਦੇ ਫੌਜਾਂ ਆਈਆਂ ਪੂਰੀਆਂ।
ਹਾਂ, ਘੰਟੇ ਦੇ ਵਿੱਚ ਹੀ ਆਂ ਕਰ ਕਰ ਕੇ ਟਰੈਕਟਰ ਵੀ ਵਾਹਵਾ ਆਏ ਸੀਗੇ।
ਟਰੈਕਟਰ ਇੱਕ ਥੋੜੀ ਗਾ, ਮੈਂ ਕਹਿੰਦਾ ਹੈ ਪੈਲੀ ਵੀ ਵਾਹਵਾ ਹੈ ਇੱਥੇ।
ਦਸ ਕਿੱਲੇ ਦਾ ਟਾਕਾ ਆ ਵੀ ਤਾਰ ਮੇਰੇ ਹਿਸਾਬ ਨਾਲ ਬਗਲੀ ਆ ਯਾਰ, ਆ ਵੀ ਆ ਵੀ ਆ ਦਸ ਤੋਂ ਵੀ ਜ਼ਿਆਦਾ ਹੋਣੀ।
ਇੱਧਰ ਇਹੀ ਹੈ ਇਕੱਲਾ ਕਿ ਇੱਧਰ ਵੀ? ਆਹੋ, ਇੱਧਰ ਵੀ ਹੈਗਾ, ਜ਼ਿਆਦਾ ਦੱਸ ਤੋ ਯਾਰ।
ਤੇ ਕਬਜ਼ਾ ਘੰਟਾ ਦੋ ਘੰਟੇ ਦੇ ਵਿੱਚ ਲਾਲਾ ਲਾਲਾ ਕਰਾ ਕੇ ਆਪਣੀ ਵਾਹ ਵੂਹ ਕੇ ਤੇ ਤਾਰ ਤੂਰ ਕਰਕੇ ਉਦਾਂ ਹੀ ਉਦੋਂ ਦੀ ਤਾਰ ਹੀ ਆ ਭਾਈ।
ਬਸ ਤਾਰ ਪਲ ਗਿਆ। ਹੂੰ
ਇਹਦਾ ਪੀਜ਼ਾ ਖਾ ਕੇ ਜਾਣਾ, ਗੱਡੀ ਰਕਾ ਲਈ ਆ ਇਹਨੇ ਤੇ ਉਤਰ ਕੇ ਹੁਣ ਦਿਖਾਉਨੇ ਤੁਹਾਨੂੰ ਪੀਜ਼ਾ ਪੂਜਾ ਖਾ ਕੇ ਤੇ ਫੇਰ ਚੱਲਦੇ ਆ ਘਰ ਨੂੰ। ਪੀਜ਼ਨ ਸਟਾਪ। ਲਓ ਜੀ ਬਾ ਬਸ ਕੀ ਖਾਣਾ ਦੱਸ?
ਇਹ ਕਰਾਓ ਫੇ ਕੁਛ, ਦੇਖ ਲਓ, ਜੋ ਮਰਜ਼ੀ ਕਰਾ ਕਰਾ ਲਓ।
ਉਹ ਚਿਕਨ ਵੈਜ ਹੀ ਕਰਾ।
ਵੈਜ ਵੈਜ
ਆ ਵੇ ਗੁਰਦੁਆਰੇ ਵੀ ਜਾਣਾ ਹੁੰਦਾ ਵਾ।
ਆਹ ਵੈਜ ਹੀ ਕਰਾ ਲਓ, ਚਿਕਨ ਚੁਕਨ ਨਾ ਕਰਾਓ।
ਮਾਰਗਰੇਟਾ
ਮਾਰਗਰੇਟਾ, ਉਹਨੂੰ ਇੱਕੋ ਹੀ ਨਾਮ ਪਤਾ ਮਾਰਗਰੇਟਾ, ਤੈਨੂੰ ਮਾਰਗਰੇਟਾ ਕਰ
ਇਹ ਜਦਾ
ਆਹ ਕੀ ਚੀਜ਼ ਹੈ ਬਾਈ?
ਲਈ। ਭਾਈ ਹੈਗਾ ਇਹ ਡਿਲੀਵਰੀ ਵਾਸਤੇ।
ਡਿਲੀਵਰੀ ਕਰਦੇ ਆ? ਅੱਛਾ ਅੱਛਾ,
ਠੀਕ ਕਹਿੰਦਾ ਹੈ ਡਿਲੀਵਰੀ ਵਾਲਾ ਹੈ।
ਡਿਲੀਵਰੀ ਕਰਦੇ ਕਹਿੰਦਾ, ਡਿਲੀਵਰੀ। ਅੱਛਾ,
ਤੈਨੂੰ ਦੱਸਦੇ ਆ, ਮੁੰਡੇ ਨੂੰ ਪਤਾ ਸਾਹਿਬ ਨੂੰ।
YouTube ਤੇ ਕਰਦੇ ਲਿਆ, ਤੇਰਾ ਚੈਨਲ ਕਰਦੇ ਆ, ਕਰਦੇ ਕਰਦੇ ਆ।
ਧਾਮੀ ਵਲੌਗਸ ਕਰਦੇ ਸਬਸਕ੍ਰਾਈਬ। ਮੁੰਡਾ ਕਹਿੰਦਾ ਕਿਹੜਾ ਵਲੌਗ ਦਾ? ਮੈਂ ਧਾਮੀ ਵਲੌਗ।
ਐ ਭਾਈ ਬਲੌਗ ਬਲਵਾ ਦੇ
ਹੋਰ ਕੁਛ ਬਰਗਰ ਸ਼ਰਗਰ
YouTube ਕਰ, YouTube Dhami vlog ਕਰ
ਨਹੀਂ ਨਹੀਂ ਯਾਰ, ਕੁਛ ਨਹੀਂ।
ਦੇਖਣਾ ਭਾਈ।
ਤੂੰ ਦੱਸ, ਤੂੰ ਇੱਧਰ ਆ ਤੂੰ। ਉਹ ਉਹ ਫੁੱਦੂ ਪਰੇ ਹੋ ਜਾ।
ਉਹ ਜਾ ਪਰੇ ਮਾਂ ਪਿਆਏ ਦੇ ਪਰੇ।
ਧਾਮੀ ਵਲੋਗ,
ਲੈ ਦੱਸ ਯਾਰ, ਇਦਾਂ ਨਾ ਕਰਿਆ ਕਰ ਸਾਬੀ।
ਧਾਮੀ ਬਲੌਗ,
ਆ ਭਾਈ ਨੂੰ ਕਰ ਸੈਰ ਕਰ ਯਾਰ।
ਧਾਮੀ ਵਲੋਗ,
ਚੱਲ ਆ ਜਾ ਫੇ ਪੰਮ, ਆ ਜਾ।
ਬਲੌਗ ਜਾਂ ਬਲੌਗ ਬਸ ਪੀਜ਼ਾ
ਬਸ ਹੈਂ,
ਰੈਪ ਕਿਹੜਾ
ਚੱਲ ਆ ਜਾ।
ਪੰਜਾਬੀ।
ਹਾਂ ਨਹੀਂ ਨਹੀਂ, ਮੈਂ ਆਦਾ ਪੀਜ਼ਾ ਹੀ
ਚਾਚਾ ਪਨੀਰ ਰੈਪ ਖਾਏਗਾ?
ਕਰਦੇ
ਖਾ ਲੈਣਾ ਇੱਥੇ।
ਤੇ ਲੱਗਣਾ ਨਾ ਖਾਣਾ।
ਸਬਸਕ੍ਰਾਈਬ ਚੈਨਲ, ਲਾਈਕ ਲੂਈਕ ਕਰ ਦਿਆ, ਦੇਖਿਆ ਕਰ ਰੋਜ਼ ਵੀਡੀਓ, ਠੀਕ ਆ? ਰੋਜ਼ ਦੇਖਣੀ ਆ। ਆ ਮੁੰਡੇ ਨੇ ਚਾਚੇ ਨੂੰ ਬਲੌਗ ਕੀਤਾ ਆ।
ਚੱਲ ਬੱਸ ਕਰ, ਆ ਜਾ।
Subscribe channel.
ਕੀ ਹੋਇਆ?
ਇਹ ਸਾਲਾ ਕਰੂੰਗਾ ਮੇਰਾ ਬੰਦ।
ਕੀ ਕਹਿੰਦਾ?
ਕਹਿੰਦਾ ਚਾਚੇ ਨੂੰ ਬਲੌਗ
ਉਹ ਮੋਰੇ ਨੂੰ ਕੈਮਰਾ ਕਰਦਾ ਕਹਿੰਦਾ ਚੱਕਰ ਮਾਰਾ।
ਹੈ।
ਨਹੀਂ, ਮੁੰਡਾ ਵਧੀਆ ਹੈ।
ਮਾਰੋ ਫੇ ਗੱਲਾਂ ਬਾਤਾਂ ਚਾਚਾ ਜੀ।
ਕੱਪੜੇ ਲੈਂਦੇ ਆ ਘਰੋਂ?
ਹੋਰ ਕੱਪੜੇ ਓਕੇ ਲਿਆਂਦੇ ਆ।
ਚੱਲ ਬਹੁਤ ਵਧੀਆ।
ਚੱਲ ਆ ਜਾ ਫੇ, ਕੋਈ ਨਹੀਂ, ਆ ਜਾ ਆ ਜਾ ਮੇਰਾ ਭਰਾ, ਬਹੁਤ ਆ।
ਬਹਿ ਜਾ ਹੁਣ।
ਵਿਆਹ ਕਿੱਥੇ ਜਾਣਾ ਵਾ?
ਲੋ ਜੀ, ਕਿਸੇ ਨੇ ਖਾਣਾ ਹੋਵੇ ਬਰਗਰ, ਪੀਜ਼ਾ, ਸਭ ਸਭ ਕੁਝ ਸਭ ਕੁਝ ਆ ਸਕਦਾ।
ਈਜ਼ਨ ਸਟਾਪ ਆ ਸਕਦਾ ਹੈ।
ਕੋਈ ਨਹੀਂ, ਇਹ ਵੀ ਟਾਈਮ ਆਊਗਾ ਸਾਡੇ ਮਸ਼ਹੂਰੀ ਕਰਾਉਣ ਕਰਨੇ ਕਹਿਣਾ ਭਾਜੀ ਬੈਠੋ ਤੁਸੀਂ।
ਆ ਜਿੱਦਾਂ ਮਰਜ਼ੀ, ਮੁੰਡਾ ਸੰਗਦਾ ਨਹੀਂ ਹੈਗਾ, ਜਿੱਦਾਂ ਮਰਜ਼ੀ। ਮੈਂ ਇੱਕ ਗੱਲ ਦੇਖੀ ਆ, ਬਣਾਉਂਦਾ ਪੂਰੀ ਵੀਡੀਓ ਪ੍ਰੋਪਰ ਬਣਾਉਂਦਾ ਆ। ਯਾਰ ਕਰਾਉਣ
ਬਾਹਰੋਂ ਬਣਾ ਲਈਏ ਮੜੀ ਜੀ ਦੀ।
ਅੱਜ ਇਹ ਨਹੀਂ ਕਰਦੇ ਨਾ।
ਹੈਲੋ। ਸਟੋਪ। ਹੈਲੋ। ਜੇ ਕਿਸੇ ਨੇ ਖਾਣਾ ਹੋਵੇ ਬਰਗਰ, ਪੀਜ਼ਾ, ਐਸੇ ਸਟੋਪ ਆ ਸਕਦਾ ਹੈ ਮੁਕੇਰੀਆਂ। ਬਣ ਗਈ ਗੱਲਬਾਤ।
ਆ ਜਾ ਆ ਜਾ ਮੇਰਾ ਪੁੱਤ। ਇਹ ਆਇਆ ਆ ਰੈਪ, ਮੁੰਡਿਆਂ ਨੇ ਰੈਪ ਕਰਾਇਆ, ਆਪਣੇ ਲਈ ਆਉਂਦੇ ਆ ਪੀਜ਼ਾ।
ਪੀਜ਼ਾ।
ਇਹ ਪੀਜ਼ਾ ਖਾਵਾਂਗੇ ਆਪਾਂ ਤਾਂ ਨਾਲ ਜਸਕਰਨ ਕਿਰਾਇਆ ਵੀ ਖਾਊਗਾ।
ਅੱਛਾ,
ਕਰਦੇ ਜਾਂਦਾ
ਹਾਂਜੀ
ਹਾਂ ਹੈਂ, ਨਹੀਂ ਦੋ ਨਹੀਂ ਕਰਾਏ ਤੁਸੀਂ?
ਅੱਧਾ ਹੀ ਕਰਦੇ
ਇਹ ਦੋ ਆ ਜਾਂਦੇ, ਕੋਈ ਨਹੀਂ ਆ ਕਰਾ ਲੈਂਦੇ, ਕੋਈ ਨਹੀਂ।
ਕਿਰਾਏ ਦੇ ਦੋ ਹੀ ਸਾਲੇ ਦਿੱਤਾ ਇਹ।
ਕਾਹਲੀ ਕਾਹਦੀ, ਜਦੋਂ ਬਹਿ ਗਏ ਆ ਤੇ ਫਿਰ ਖਾ ਕੇ ਜਾਵਾਂਗੇ, ਕਿਉਂ ਜੀ?
ਹਾਂਜੀ ਹਾਂਜੀ।
ਹਾਂ ਚਲੋ ਕੋਈ ਨਹੀਂ, ਮਿਲਦੇ ਖਾ ਕੇ।
ਫੜ ਤੂੰ ਵੀ ਮਾਰ ਟੱਕੀ ਕਿ ਤੂੰ।
ਓਕੇ ਮਿੱਤਰੋ, ਪਹੁੰਚ ਗਏ ਆ ਘਰ ਫਾਈਨਲੀ, ਸਾਰਾ ਕੁਝ ਕਰ ਕਰਾ ਕੇ ਮੁੰਡੇ ਦੇ ਕੱਪੜੇ ਕੁਪੜੇ ਲੈ ਕੇ ਉਤਰੋ ਤੇ ਵਲੌਗ ਇੱਥੇ ਸਮਾਪਤੀ ਆ।
ਹੂੰ, ਕੱਪੜੇ ਲੈ ਕੇ ਹੂੰ
ਤੇ ਵਲੌਗ ਨੂੰ ਕਰਿਓ ਚੈੱਕ। ਇਹ ਛੋਟਾ ਜਿਹਾ ਵਲੌਗ ਆਪਾਂ ਇਹਨੂੰ ਲੈਣ ਛੱਡਣ ਦਾ ਹੀ ਬਣਾਇਆ ਆ ਤੇ ਆਪਣੇ ਗ੍ਰਹਿ ਦੇ ਵਿੱਚ ਫੇਰ ਪਹੁੰਚ ਗਏ ਆ।
ਹੂੰ ਆਪਣੇ ਗ੍ਰਹਿ 'ਚ ਪਹੁੰਚ ਗਏ ਹੁਣ ਆਪਾਂ।
ਓਕੇ ਫਿਰ, ਸਤਿ ਸ਼੍ਰੀ ਅਕਾਲ, ਨਵੇਂ ਵਲੌਗ ਨਾਲ ਮਿਲਦੇ ਆ।